ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਕਈ ਲੋਕ ਜਿਹੜੇ ਨੇ ਨਾ, ਕਈ ਵੀਰੇ ਜਿਹੜੇ ਨੇ ਨਾ, ਮੈਨੂੰ ਕਮੈਂਟਾਂ ਦੇ ਵਿੱਚ ਚਾਚਾ ਕਹਿ ਦਿੰਦੇ ਨੇ। ਜਿਵੇਂ ਕਿ ਕੱਲ ਆਪਾਂ ਇੱਕ ਉਹ ਆਪਣਾ ਕਮਲ ਸਿੰਘ ਦਾ ਆਪਣਾ ਵਲੋਗ ਵੇਖਿਆ ਸੀ, ਅਫਰੀਕਾ ਵੈਡਿੰਗ ਵਾਲਾ, ਠੀਕ ਹੈ, ਉਹ ਵੀਰੇ ਨੇ ਵੀ ਮੈਨੂੰ ਚਾਚਾ ਹੀ ਕਹਿ ਦਿੱਤਾ। ਠੀਕ ਹੈ ਵੀਰੇ, ਨੋ ਡਾਊਟ ਜੇ ਚਾਚਾ ਕਹਿੰਦੇ ਹੋ ਮੈਂ ਮਾਈਂਡ ਨਹੀਂ ਕਰਦਾ, ਠੀਕ ਹੈ। ਇਹ ਮੇਰਾ ਗੈਟਅਪ ਵੇਖਣ ਦੇ ਹੋ ਨਾ, ਸਾਡੇ ਇਸਲਾਮ ਦੇ ਵਿੱਚ ਇਹ ਵੀ ਕਿ ਜਿਸ ਬੰਦੇ ਨੇ ਕੁਰਬਾਨੀ ਦੇਣੀ ਨਾ, ਜਦੋਂ ਚੰਨ ਦੀ ਪਹਿਲੀ ਤਰੀਕ ਹੋਣੀ ਹੈ ਨਾ, ਜਦੋਂ ਚੰਨ ਨਜ਼ਰ ਆ ਜਾਣਾ, ਠੀਕ ਹੈ, ਚੰਨ ਦੀ 10 ਤਰੀਕ ਨੂੰ ਈਦ ਹੋਣੀ ਹੈ, ਠੀਕ ਹੈ, ਤੇ ਉਹ ਫਿਰ ਜਿਹੜੇ ਬੰਦੇ ਨੇ ਕੁਰਬਾਨੀ ਦੇਣੀ ਹੈ ਨਾ, ਉਹ ਫਿਰ ਮਤਲਬ ਕਿ ਕੋਈ ਆਪਣੇ ਮਤਲਬ ਵਾਲ ਵੂਲ ਜਿਸਮ ਦਾ ਨਹੀਂ ਲਵਾਏਗਾ।
ਹਾਂਜੀ, ਵਾਲ ਨਹੀਂ ਲਵਾਏਗਾ, ਖੱਤ ਨਹੀਂ ਕਰਵਾਏਗਾ, ਨਾਖੂਨ ਨਹੀਂ, ਮਤਲਬ ਕੋਈ ਚੀਜ਼ ਨਹੀਂ ਕੱਟੇਗਾ।
ਵਾਲ ਨਹੀਂ ਆਏਗਾ, ਖੱਤ ਨਹੀਂ ਕਰਾਏਗਾ, ਨਹੁੰ ਨਹੀਂ ਲਵਾਏਗਾ, ਕੱਟੇਗਾ ਨਹੀਂ ਜਿਸਮ ਤੋਂ ਕੋਈ ਚੀਜ਼ ਹੈ। ਜਦੋਂ ਈਦ ਦੀ ਨਮਾਜ਼ ਪੜ੍ਹ ਲਵਾਂਗੇ, ਠੀਕ ਹੈ, ਤੇ ਕੁਰਬਾਨੀ ਕਰ ਲਾਂਗੇ, ਫਿਰ ਉਸ ਤੋਂ ਬਾਅਦ ਜਾ ਕੇ ਆਪਣਾ ਫਿਰ ਤੁਸੀਂ ਸੈਟਲਮੈਂਟ ਹੋ ਸਕਦੇ ਹੋ।
ਮਰਦ ਜਿਹੜੇ ਨੇ ਉਦੋਂ ਫਿਰ ਖੱਤ ਵਗੈਰਾ ਕਰਵਾ ਲੈਂਦੇ ਨੇ, ਔਰਤਾਂ ਫਿਰ ਆਪਣੇ ਨਾਖੂਨ ਸ਼ਾਖੂਨ ਕੱਟ ਲੈਂਦੀਆਂ ਨੇ।
ਹਾਂ
ਮਤਲਬ ਉਸ ਦੌਰਾਨ ਕੋਸ਼ਿਸ਼ ਕਰੀਦੀ ਹੈ ਤੇ ਉਸ ਤੋਂ ਪਹਿਲੇ ਹੀ ਕੱਟੇ ਛੱਟੇ ਜਾਣ, ਜੋ ਕੁਛ ਕਰਨਾ ਕਰ ਲਓ।
ਹਾਂ, ਬਿਲਕੁਲ। ਚੰਨ ਦੀ ਇੱਕ ਤਰੀਕ ਤੋਂ ਪਹਿਲੇ ਪਹਿਲੇ ਜਦੋਂ ਚੰਨ ਚੜ੍ਹਨਾ ਹੋਵੇ ਨਾ, ਚੰਨ ਤੋਂ ਪਹਿਲੇ ਪਹਿਲੇ ਹੀ ਆਪਣਾ ਸੈਟਲਮੈਂਟ ਹੋ ਜਾਓ। ਮੈਂ ਚੰਨ ਤੋਂ ਪਹਿਲੇ ਹੀ ਨਹੀਂ ਸੈੱਟ ਹੋਇਆ, ਠੀਕ ਹੈ, ਉਸ ਤੋਂ ਬਾਅਦ ਚੰਨ ਦੇ 10 ਦਿਨ ਲੰਘ ਗਏ। ਉਹ ਤੁਸੀਂ ਠੀਕ ਕਹਿੰਦੇ ਹੋ, ਹੱਕੀ ਹੋ ਤੁਸੀਂ ਆਪਣਾ ਜਿਹੜੇ ਮੈਨੂੰ ਚਾਚਾ ਕਹਿ ਰਹੇ ਹੋ ਨਾ, ਠੀਕ ਹੈ।
ਬਾਕੀ ਅੱਜ ਅਸੀਂ
ਹਾਏ, ਇਹ ਵੀ ਮੈਨੂੰ ਕਹੀ ਜਾਵੇ ਇਹ ਫੈਜ਼ਾਨ, ਬਾਕੀ ਤੂੰ ਚਾਚਾ ਲੱਗਣ ਦਿਆ। ਮੈਂ ਕਿਹਾ ਮੈਂ ਚਾਚਾ ਤੇ ਤੂੰ ਚਾਚੀ।
ਸਾਡਾ ਤਾਂ ਬਿਲਕੁਲ ਨਹੀਂ, ਨਹੀਂ, ਇਹ ਨਹੀਂ ਹੈ, ਮੈਂ ਚਾਚੀ ਨਹੀਂ ਲੱਗਦੀ ਪਈ, ਮੈਂ ਸਹੀ ਹਾਂ, ਤੁਸੀਂ ਚਾਚਾ ਵਾਕਈ ਲੱਗਣ ਦੇ ਹੋ। ਬਾਕੀ ਇਹ ਕਿ ਸਾਡੇ ਕਾਫੀ ਭੈਣ ਭਰਾਵਾਂ ਨੇ ਸਾਨੂੰ ਮੈਸੇਜ ਕੀਤੇ ਸਨ ਕਿ ਸਾਡਾ ਨਾਮ ਵੀ ਲੈ ਦਿਓ। ਅੱਛਾ, ਸਾਡਾ ਵੀ ਨਾਮ ਲੈ ਦਿਓ। ਇਹ ਜਿਹੜੇ ਵੀਰ ਨੇ, ਇਹਨਾਂ ਦਾ ਨਾਮ ਹੈ ਕਾਲਾ ਬਰਾੜ, ਕਾਲਾ ਬਰਾੜ ਵੀਰ ਜੀ।
ਕਾਲਾ ਬਰਾਰ, ਕਾਲਾ ਬਰਾਰ ਵੀਰਾ ਜਿਹੜਾ ਨਾ, ਇਹਨਾਂ ਦਾ ਨਾਮ ਵੀ ਉਹ ਕੱਲ ਆਪਣਾ ਜਿਹੜਾ ਵਰਿੰਦਰ ਵਰਮਾ ਦਾ ਨਾਮ ਲਿਆ ਸੀ, ਉਹ ਕਹਿੰਦਾ ਸੀ ਵੀਰੇ ਇਹ ਨਾਲ ਇਹ ਵੀ ਕਹਿਣਾ ਸੀ ਬਠਿੰਡਾ ਤੋਂ, ਬਠਿੰਡਾ ਵਾਲੇ ਹੋ ਗਏ ਜੀ।
ਹਾਂ, ਬਠਿੰਡਾ ਵਾਲੇ ਵਰਿੰਦਰ ਵਰਮਾ, ਉਹਨਾਂ ਨੇ ਕਿਹਾ ਸੀ ਤੁਸੀਂ ਇਹ ਵੀ ਸਾਨੂੰ ਦੱਸਣਾ ਸੀ।
ਹਾਂ,
ਚਲੋ ਜੀ, ਉਹਨਾਂ ਦਾ ਨਾਮ ਵੀ ਦੱਸ ਆਇਆ ਜੀ, ਬਠਿੰਡਾ ਵਾਲੇ ਵਰਿੰਦਰ ਵਰਮਾ ਵੀਰ ਜੀ ਨੇ।
ਠੀਕ ਹੈ।
ਉਸ ਤੋਂ ਬਾਅਦ ਜਿਹੜੇ ਨੇ ਉਹਨਾਂ ਨੇ ਕਿਹਾ ਜੀ ਅਸੀਂ ਜਿਹੜੇ ਆ ਨਾ, ਸਤਿ ਸ਼੍ਰੀ ਅਕਾਲ ਭੈਣ ਜੀ ਤੇ ਵੀਰ ਜੀ, ਉਹਨਾਂ ਨੇ ਕਿਹਾ ਸੁਖਦੇਵ ਸਿੰਘ ਢਿੱਲੋਂ ਅੰਮ੍ਰਿਤਸਰ, ਉਹਨਾਂ ਦਾ ਨਾਮ ਵੀ ਲਿਆ ਗਿਆ।
ਹੋਰ ਕਿਹੜਾ? ਹਾਂ ਹਾਂ, ਅੰਮ੍ਰਿਤਸਰ ਤੋਂ, ਠੀਕ ਹੈ।
ਅਸੀਂ ਕਿਹਾ ਚਲ ਹੁਣ ਇੰਝ ਹੀ ਅਸੀਂ ਸਕਰੀਨਸ਼ਾਟ ਲੈ ਕੇ ਆਪਣੇ ਭੈਣ ਭਰਾਵਾਂ ਨੂੰ ਨਾਰਾਜ਼ ਨਹੀਂ ਕਰਨਾ ਹੈ।
ਮੈਂ ਹੁਣ ਵਾਕਿਆ ਸਕਰੀਨਸ਼ਾਟ ਲੈ ਕੇ ਰੱਖ ਲੈਣਾ ਕੋਲ, ਉਹ ਫਿਰ ਨਾ ਹੀ ਵੀਰੇ ਚੇਤਾ ਨਹੀਂ ਰਹਿੰਦਾ ਯਾਰ। ਅੱਛਾ, ਅਗਲਾ ਕਿਹੜਾ ਜੀ?
ਹਾਂਜੀ। ਅੱਛਾ, ਉਹਨਾਂ ਨੇ ਕਿਹਾ ਜੀ ਵੀਰ ਜੀ USA ਤੋਂ ਟਰੱਕ ਡਰਾਈਵਰ, ਸਾਡਾ ਵੀ ਨਾਂ ਲਿਆ ਕਰੋ ਜੀ।
ਠੀਕ ਹੈ ਜੀ,
ਅੱਛਾ ਜੀ, ਇਹਨਾਂ ਦਾ ਨਾਮ ਹੈ ਕਰਮਜੀਤ ਸਿੰਘ ਜੀ।
Karamjit Singh from USA truck driver.
ਹਾਂਜੀ, ਟਰੱਕ ਭਰ ਕੇ ਤੁਹਾਨੂੰ ਪਿਆਰ ਜੀ, ਲਵ you.
ਹਾਏ ਹਾਏ ਹਾਏ,
ਅੱਛਾ ਜੀ, ਅੱਗੇ ਫੇਰ ਨੇ,
ਇੱਕ ਆ ਵੀ ਹੈ, ਮੇਰਾ ਨਾਮ ਵੀ ਬੋਲਣਾ ਸੋਨੇ,
ਅੱਛਾ, ਇਹਨਾਂ ਦਾ ਨਾਮ ਹੈ ਰਿਸਕੀ ਜੱਟ।
ਰਿਸਕੀ ਜੱਟ।
ਅਸੀਂ ਜਿਹੜੇ ਇਹਨਾਂ ਦੀ ਆਈਡੀਆਂ ਦੇ ਉੱਤੇ ਨੇਮ ਨੇ ਨਾ, ਅਸੀਂ ਉਹ ਲੈਂਦੇ ਹਾਂ।
ਹਾਂ, ਉਹ ਲਿਖ ਦੇ।
ਕਈ ਵੀਰੇ ਆਪਣਾ ਨਾਮ ਵਿੱਚ ਲਿਖ ਕੇ ਭੇਜਣਦੇ ਨੇ, ਕਈ ਜਿਹੜੇ ਨੇ ਸਿਰਫ ਇਹ ਲਿਖ ਕੇ ਭੇਜਦੇ ਨੇ ਸਾਡਾ ਨਾਮ ਵੀ ਲੈ ਲਓ।
ਅੱਛਾ,
ਫਿਰ ਅਸੀਂ ਉਹਨਾਂ ਦੀ ਜਿਹੜੀ ਆਈਡੀ ਦੇ ਉੱਤੇ ਨਾਮ ਹੈ ਨਾ, ਅਸੀਂ ਉਹ ਲੈਂਦੇ। ਇਹਨਾਂ ਦਾ ਨਾਮ ਹੈ ਜੀ ਰਿਸਕੀ ਜੱਟ।
ਹਾਂਜੀ।
ਹਾਂਜੀ ਜੀ, ਹੋਰ ਕੌਣ ਹੈਗੇ ਜੀ?
ਹੋਰ
ਅੱਛਾ, ਇੱਕ ਹੈ ਜੀ ਜਗਤਾਰ ਸਿੰਘ, ਮਿਸਿਸ ਕੁਲਵੰਤਰ ਕੌਰ, ਨਹੀਂ ਕੁਲਵੰਤ ਕੌਰ,
ਹਾਂ, ਕੁਲਵੰਤ ਕੌਰ ਫਰੋਮ ਕੈਨੇਡਾ, ਠੀਕ ਹੈ।
ਕੈਨੇਡਾ ਚੋਂ। ਅੱਛਾ, ਜਿਹੜੇ ਵੀਰ ਜੀ ਨੇ ਉਹਨਾਂ ਦਾ ਨਾਮ ਹੈ ਜੀ ਜਗਤਾਰ ਸਿੰਘ ਜੀ, ਤੇ ਜਿਹੜੇ ਉਹਨਾਂ ਦੀ
ਜਗਤਾਰ ਸਿੰਘ ਗਿੱਲ,
ਕਿਹੜੇ ਉੱਪਰ ਉਹਨਾਂ ਨੇ ਗਿੱਲ ਲਿਖਿਆ ਨਾ, ਉਹਨਾਂ ਦਾ ਨੇਮ ਜਿਹੜਾ ਉਹਨਾਂ ਨੇ ਲਿਖ ਕੇ ਭੇਜਿਆ, ਉਹਨਾਂ ਨੇ ਲਿਖਿਆ ਜਗਤਾਰ ਸਿੰਘ ਤੇ ਉਹਨਾਂ ਦੇ ਮਿਸਿਸ ਦਾ ਨਾਮ ਹੈ ਕੁਲਵੰਤ ਕੌਰ ਜੀ।
ਹੁਣ ਆਈਡੀ ਉਹਨਾਂ ਦੀ ਆਈਡੀ, ਹਾਂ ਹਾਂ, ਜਗਤਾਰ ਸਿੰਘ। ਹਾਂ, ਇਹ ਭੈਣ ਜੀ ਨੇ ਕਿਹਾ ਕਿ ਆਪਣਾ ਇਕਰਾ ਨੂੰ ਮਸਾ ਕਿ ਥੋੜਾ ਜਿਹਾ ਸਮਝ ਲਓ ਐਪਰੀਸ਼ੀਏਟ ਕੀਤਾ, ਕੋ ਥੋੜੀ ਜਿਹੀ ਤਾਰੀਫ ਕਰ ਦਿੱਤੀ ਹੈ।
ਹੁਣ ਇਹ ਨਹੀਂ ਪਤਾ ਕਿ ਵੀਰ ਜੀ ਨੇ ਲਿਖਿਆ ਕਿ ਭੈਣ ਜੀ ਨੇ ਲਿਖਿਆ, ਲੇਕਿਨ ਇਹ ਸਾਡੇ ਉਹ ਭੈਣ ਭਰਾ ਸਨ ਜਿਨ੍ਹਾਂ ਦਾ ਅਸੀਂ ਨਾਂ ਲੈ ਲਿਆ। ਹੁਣ ਅੱਗੋਂ ਜਿਹੜੇ ਭੈਣ ਭਰਾ ਕਰਨਗੇ, ਉਹਨਾਂ ਦਾ ਵੀ ਅਸੀਂ ਕੋਸ਼ਿਸ਼ ਕਰਾਂਗੇ ਇੰਝ ਹੀ ਸਾਰਿਆਂ ਦਾ ਨਾਂ ਵੀਡੀਓ ਦੇ ਵਿੱਚ ਲੈ ਲਈਏ।
ਬਿਲਕੁਲ
ਤੇ ਰੱਜ ਰੱਜ ਕੇ ਆਪਣੇ ਰਿਸ਼ਤੇਦਾਰਾਂ ਨੂੰ ਟੈਗ ਕਰੋ, ਮੈਸੇਜ ਸਟੇਟਸਾਂ ਤੇ ਲਾਓ ਕਿ ਆਹ ਵੇਖੋ ਸਾਡਾ ਨਾਂ ਲਿਆ ਜਾਣ ਡਿਆ ਹੈ।
ਯਾਰ, ਇਹੀ ਤੇ ਭੈਣ ਭਰਾਵਾਂ ਦਾ ਪਿਆਰ ਹੈ, ਠੀਕ ਹੈ।
ਬਿਲਕੁਲ, ਬਸ ਤੁਸੀਂ ਸਾਨੂੰ ਉਹ ਕਹਿਣਾ ਕਿ ਸਾਨੂੰ ਹੁਕਮ ਕਰਨਾ ਹੈ, ਅਸੀਂ ਉਹਨਾਂ ਨੂੰ ਪੂਰਾ ਕਰਨਾ ਹੈ।
ਹਾਂ ਬਿਲਕੁਲ। ਲਓ ਜੀ, ਕਾਮੇਡੀ ਬੁਆਏ ਦੀ ਆ ਗਈ ਜੇ ਨਵੀਂ ਵੀਡੀਓ ਤੇ ਵੇਖਦੇ ਆ ਅੱਜ ਕਿਹੜਾ ਬੰਦਾ ਇਹਦੇ ਹੱਥੋਂ ਜਲੀਲ ਹੁੰਦਾ ਹੈ, ਠੀਕ ਹੈ, ਕਿੰਨਾ ਦੀ ਕਰਦਾ ਹੈ ਕੁੱਤੇ ਖਾਣੀ।
ਹਾਂਜੀ, ਰੱਜ ਕੇ ਕੁੱਤੇ ਖਾਣੀ ਜਾਂਦਾ।
ਹਾਂ, ਤੇ ਚਲੋ ਜੀ, ਪਹਿਲੇ ਦੇਖਦੇ ਆ ਇਹਨਾਂ ਦੀ ਵੀਡੀਓ, ਫਿਰ ਕਰਦੇ ਆ ਗੱਲਬਾਤ।
ਚਲੋ ਜੀ, ਚਲੋ
ਲਓ ਫਿਰ ਚੱਕੋ
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਪਹਿਲਾਂ ਆਪਾਂ ਵਲੋਗਰਾਂ ਦੀ ਕੀਤੀ ਸੀ ਕੁੱਤੇ ਖਾਣੀ ਤੇ ਉਸ ਵੀਡੀਓ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਤੇ ਇਸ ਲਈ ਆਪਾਂ ਹੁਣ ਦੁਬਾਰਾ ਤੁਹਾਡੇ ਲਈ ਵਲੋਗਰਾਂ ਤੇ ਵੀਡੀਓ ਲੈ ਕੇ ਆਏ ਆ। ਤਾਂ ਹੁਣ ਬਿਨਾਂ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆ ਸਟਾਰਟ।
ਬਲੌਗਰਾਂ
ਸਟਾਰਟ।
ਸਟਾਰਟ।
तो आओ यार, शुरू करते हैं।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਆਹ ਦੇਖ ਲਓ, ਖੁਸ਼ਕੀ ਦੀ ਮਾਰੀ ਮੈਡਮ ਜੈਸਮੀਨ ਮਾਲ। ਉਹ ਇੰਨੀ ਭਲਾਈ ਤਾਂ ਗੁਰੂ ਸਾਹਿਬ ਦੀ ਅਰਦਾਸ 'ਚ ਨਹੀਂ ਮੰਗਦੇ ਜਿੰਨੀ ਇਹ ਨਾ ਵਿਊ ਲੈਣ ਲਈ ਲੋਕਾਂ ਦੀ ਵੀਡੀਓ 'ਚ ਮੰਗਦੀ ਪਈ ਆ। ਉਹ ਜੈਸਮੀਨ, ਜੇ ਤੂੰ ਲੋਕਾਂ ਦਾ ਭਲਾ ਚਾਹੁੰਦੀ ਆ ਨਾ, ਉਹ ਆ ਵਲੌਗ ਜੇ ਬਣਾਉਣੇ ਛੱਡ ਦੇ, ਇਸੇ 'ਚ ਹੀ ਲੋਕਾਂ ਦੀ ਭਲਾਈ ਆ।
ਤੇ ਇਹ ਤਾਂ ਫਸਟ ਬਲੌਗ ਆ ਸੌਰੀ ਮਨਾਲੀ ਦਾ। ਇਸ ਤੋਂ ਬਾਅਦ ਮਨੀਕਰਨ ਸਾਹਿਬ ਦੇ ਬਣਾਏ, ਕੁੱਲੂ ਦੇ ਬਣਾਏ, ਕੁੱਲੂ ਦਾ ਥੋੜਾ ਜਿਹਾ ਸ਼ੂਟ ਕੀਤਾ ਸੀ।
ਓਏ ਕੁੱਲੂ ਆ ਕੇ ਉੱਲੂ, ਪਹਿਲਾਂ ਚੰਗੀ ਤਰ੍ਹਾਂ ਡਿਸਾਈਡ ਕਰ ਲਾ। ਓਏ ਬੋਲਣਾ ਤੈਨੂੰ ਆਉਂਦਾ ਨਹੀਂ ਹੈ, ਵਲੌਗ ਬਣਾਉਣ ਆ ਗਈਆਂ। ਉਹ ਲੈਪਟਾਪ ਤਾਂ ਐ ਨਾਲ ਚੱਕ ਰੱਖਿਆ, ਪਤਾ ਨਹੀਂ ਕਿੱਡੇ ਕੀ ਤਕੜੇ ਵਲੌਗਰ ਆ।
ਤੋਬਾ।
ਉਹ 10-15 ਹਜ਼ਾਰ ਸਬਸਕ੍ਰਾਈਬਰ ਆ, ਉਹ ਵੀ ਇਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ। ਉਹ ਯਾਰ ਚੱਲ ਇਹਨੂੰ ਤਾਂ ਬੋਲਣ ਦਾ ਵੱਲ ਨਹੀਂ ਹੈਗਾ, ਉਹ ਇਹਦੇ ਘਰ ਵਾਲੇ ਨੂੰ ਵੀ ਨਹੀਂ ਪਤਾ ਕੀ ਬੋਲਣਾ ਕੀ ਨਹੀਂ ਬੋਲਣਾ।
10-15 ਹਜ਼ਾਰ ਸਬਸਕ੍ਰਾਈਬ
ਤੇ ਗੱਲ ਹੈਗੀ ਆ ਜੀ ਅੱਜ ਦੀ।
ਦੋਵੇਂ ਇਹੋ ਜਿਹੇ ਤੁੱਤ ਪੁੱਤ।
ਅੱਜ ਸਾਡੇ ਅੱਜ ਹੁਣ ਸਾਨੂੰ।
ਓਏ ਭਰਾਵਾ, ਪਹਿਲਾਂ ਸੋਚ ਲਾ ਬੋਲਣਾ ਕੀ ਆ। ਅੱਜ ਸਾਨੂੰ, ਅੱਜ ਸਾਡੇ, ਉਹ ਇਹਨੇ ਵਿੱਚ ਵੀਡੀਓ ਕੱਟ ਵੀ ਕਰਤੀ, ਇਹਨੂੰ ਫੇਰ ਵੀ ਨਹੀਂ ਪਤਾ ਲੱਗਿਆ ਕੀ ਗੱਲ ਕਰਨੀ ਆ। ਓਏ ਸਾਰਾ ਜ਼ੋਰ ਨਾ ਤੂੰ ਮੁੱਛਾਂ ਕੁੰਡੀਆਂ ਕਰਨ ਤੇ ਦਿੰਦਾ ਰਹਿਣਾ, ਉਹ ਥੋੜਾ ਮੋਟਾ ਜ਼ੋਰ ਦਿਮਾਗ ਤੇ ਵੀ ਦੇ ਲਿਆ ਕਰ।
ਸੋ ਅੱਜ ਤੁਹਾਡੇ ਕਹਿਣ ਤੇ ਕੱਢੀ ਆ ਮੈਂ ਟੌਰ, ਠੀਕ।
ਅੱਛਾ ਮੈਡਮ ਜੀ, ਸਾਡੇ ਕਹਿਣ ਤੇ ਕੱਢੀ ਆ ਟੌਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਉਹ ਤੁਹਾਡਾ ਗਲੈਮਰ ਦੇਖਣ ਲਈ ਤਾਂ ਅਸੀਂ ਉਤਾਵਲੇ ਹੋਏ ਪਏ ਸੀ।
ਗਲੈਮਰ, ਗਲੈਮਰ।
ਉਹ ਹੁਣ ਐਂ ਕਰੋ, ਇੱਥੋਂ ਉੱਠੋ ਤੇ ਲੋਕਾਂ ਨੂੰ ਵੀ ਦਿਖਾਓ ਆਪਣਾ ਗਲੈਮਰ।
ਚੱਲਦੇ ਆ ਜੀ ਬਾਹਰ ਨੂੰ, ਦੇਖਦੇ ਆ ਹੁਣ ਜਿਹੜੇ ਟੌਰ ਚੋਰ ਸ਼ੋਰ ਕੱਢੀ ਆ, ਮਾੜੇ ਜਿਹੇ ਆਨੰਦ ਛੰਦ ਮਾਣੀਏ।
ਉਹ ਯਾਰ ਹਰ ਵਲੌਗ 'ਚ ਨਾ ਇਹ ਵਾਲ ਜੇ ਖਿਲਾਰੀ ਰੱਖਦੀ ਆ ਤੇ ਪੁਰਾਣੇ ਜੇ ਕੱਪੜੇ ਪਾਈ ਰੱਖਦੀ ਆ, ਤੇ ਅੱਜ ਪਹਿਲੀ ਵਾਰੀ ਇਹਨੇ ਨਵੇਂ ਕੱਪੜੇ ਪਾ ਲਏ ਤੇ ਵਾਲ ਜੇ ਵਾਲੇ ਆ, ਤੇ ਇਹਨੂੰ ਲੱਗਦਾ ਪਿਆ ਇਹੀ ਟੌਰ ਹੁੰਦੀ ਆ। ਉਹ ਜੈਸਮੀਨ, ਸਹੀ ਦੱਸਾਂ ਨਾ, ਤੇਰੇ ਨਾਲੋਂ ਸੋਹਣੀ ਤਾਂ ਭਾਬੀ ਰਣਜੀਤ ਕੌਰ ਹੀ ਲੱਗਦੀ ਆ।
ਭਾਬੀ ਰਣਜੀਤ ਕੌਰ, ਸਹੀ ਗੱਲ ਹੈ।
ਹਾਂ, ਸੋਹਣੀ ਗੱਲ।
ਸੋਹਣੀ ਲੱਗਦੀ ਆ ਯਾਰ ਇਹ। ਜਿਹੜੇ ਮਰਜ਼ੀ ਸੂਟ ਨਾਲ ਪਾ।
ਆ ਫੜ।
ਸ਼ੁਕਰ ਆ ਇਹਨੇ ਪਹਿਲੀ ਵਾਰੀ ਕੋਈ ਚੀਜ਼ ਖਰੀਦੀ ਆ, ਨਹੀਂ ਤਾਂ ਦੁਕਾਨਦਾਰ ਦਾ ਮੱਥਾ ਮਰਾ ਕੇ ਟੱਪ ਜਾਂਦੀ ਆ। ਉਹ ਕਹਿੰਦੀ ਆ ਹਰੇਕ ਸੂਟ ਨਾਲ ਚੱਲ ਜੂਗੀ। ਉਹ ਹਰੇਕ ਸੂਟ ਨਾਲ ਸਵਾਹ ਚੱਲ ਜੂਗੀ? ਸੂਟ ਤਾਂ ਗਿਣਤੀ ਤੇਰੇ ਕੋਲ ਦੋ ਆ, ਇੱਕ ਲਾਹ ਲਿਆ ਤੇ ਇੱਕ ਪਾ ਲਿਆ।
श्री चमकौर साहिब।
ਉਹ ਇੱਕ ਲਾਹ ਲਿਆ ਤੇ ਇੱਕ ਪਾ ਲਿਆ।
नहीं
ਨਹੀਂ, ਚਮਕੌਰ ਸਾਹਿਬ ਇੱਧਰ ਪੈ ਜਾਂਦਾ ਜੀ।
गुरु गोबिंद सिंह जी के जो बड़े साहबजादे थे, वहां पे शहीद हुए थे।
ਚਮਕੌਰ ਸਾਹਿਬ ਮੇ।
ਓਏ ਪਤੰਦਰੋ, ਕਿਉਂ ਤੁਸੀਂ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਬਦਨਾਮ ਕਰਦੇ ਹੋ? ਓਏ ਉਹ ਵੀ ਸੋਚਦਾ ਹੋਣਾ ਚਮਕੌਰ ਸਾਹਿਬ 'ਚ ਇਹੋ ਜਿਹੇ ਨਮੂਨੇ ਰਹਿੰਦੇ ਆ। ਉਹ ਨਾਲੇ ਇਤਿਹਾਸ ਤਾਂ ਐਂ ਦੱਸਣ ਲੱਗ ਜੂਗੀ ਜਿਵੇਂ ਚੰਗੇ ਗੁਰੂਆਂ ਦਾ ਬਾਣਾ ਪਾਇਆ ਹੋਵੇ। ਉਹ ਲਿਆ ਇਹਨੇ ਦੁਕਾਨਦਾਰ ਤੋਂ ਕੁਛ ਵੀ ਨਹੀਂ, ਉਹਦੇ ਸਾਰੇ ਸੂਟ ਹੋਰ ਕਢਾ ਕੇ ਰੱਖਤੇ।
ਨਹੀਂ, ਵਾਕਈ ਸਹੀ ਗੱਲ ਹੈ, ਜਨਾਨੀਆਂ ਪੂਰੀ ਉਹਨਾਂ ਦੀਆਂ ਦੁਕਾਨ ਦਾ ਇੱਕ ਦਫਾ ਹਨੇਰ ਪਾ ਕੇ ਆਉਂਦੀਆਂ ਨੇ।
ਉਹ ਭਰਾਵਾ, ਇਹਨੂੰ ਦੁਕਾਨ ਚੋਂ ਬਾਹਰ ਕੱਢ, ਇਹਨੇ ਕੁਛ ਨਹੀਂ ਲੈਣਾ। ਇਹ ਸਿਰਫ ਕੱਲਾ ਵਲੌਗ ਬਣਾਉਣ ਆਈ ਆ ਤੇ ਐਵੇਂ ਦਾ ਮੂੰਹ ਬਣਾਉਣ ਆਈ ਆ।
ਓ ਵਾਹ।
ਦੇਖ ਲਓ, ਕੁੜਤੇ ਦਾ ਰੇਟ ਦੱਸਤਾ ਮੁੰਡੇ ਨੇ 1500 ਰੁਪਿਆ ਤੇ ਜੈਸਮੀਨ ਦੀ ਰੇਂਜ ਚੋਂ ਹੋ ਗਿਆ ਬਾਹਰ।
ਹਾਂ।
ਤੇ ਹੁਣ ਨਾਂ ਲੈਣ ਲਈ ਨਾ ਇਹ ਬਹਾਨੇ ਦੇਖੋ ਕੀ ਬਣਾਉਂਦੀ।
अगर हाथ को ही लग रहा है तो शरीर को तो लगेगा ना भैया।
ਚਲ ਆ ਜਾ ਫਿਰ, ਹੋਰ ਦੇਖ ਲਾ।
ਲੈ ਟੱਪ ਗਈ। ਓਏ ਬਹਾਨਾ ਦੇਖੋ ਕੀ ਮਾਰਿਆ, ਕਹਿੰਦੀ ਹਾਥ ਕੋ ਲੱਗ ਰਹਾ ਹੈ, ਸਰੀਰ ਕੋ ਤਾਂ ਲੱਗੇਗਾ ਹੀ। ਉਹ ਮੋਟੇ ਦਿਮਾਗ ਦੀ, ਤੇਰੀ ਕਿਹੜਾ ਚਮੜੀ ਸੌਫਟ ਆ? ਮਹੀਨਾ ਮਹੀਨਾ ਤੂੰ ਨਹਾਉਂਦੀ ਨਹੀਂ, ਤੇਰੀ ਚਮੜੀ ਦਾ ਤਾਂ ਓਰੀਜਨਲ ਲੈਦਰ ਹੀ ਬਣਿਆ ਪਿਆ। ਨਾਲੇ ਯਾਰ ਚੱਲ ਇਹਨੇ ਤਾਂ ਮਾੜਾ ਮੋਟਾ ਖਰੀਦ ਹੀ ਲਿਆ ਹੈ। ਜਦੋਂ ਗਰੀਬ ਨੇ ਵਿਚਾਰੇ ਨੇ ਕੁਝ ਖਰੀਦਣਾ ਸੀ ਨਾ ਇਹਦੇ ਘਰ ਵਾਲਿਆਂ ਨੇ, ਉਹਦੇ ਵਾਰੀ ਦੇਖੋ ਉਹਨੂੰ ਨਾਲ ਦੀ ਨਾਲ ਹੀ ਲੈ ਗਈ।
ਲਓ ਜੀ, ਉਰੇ ਆ ਗਿਆ ਜੈਂਟਸ ਦਾ ਸਮਾਨ।
ਚੱਲਦੇ।
ਹਾਂ,
ਕਾਪੀਰਾਈਟ ਆਇਆ ਨਾ।
ਚਲੋ ਚਲੋ ਫਿਰ।
ਬਥੇਰਾ ਟਾਈਮ ਕਹਿੰਦੀ।
ਉੱਥੋਂ ਵੀ ਅਸੀਂ ਖਹਿੜਾ ਛੁਡਾ ਕੇ ਹੁਣ ਭਾਈ ਆਪਣੇ ਰੂਮ 'ਚ ਆ ਗਏ ਤੇ ਹੁਣ ਕੁਛ ਮੰਗਾਈਏ ਖਾਣ ਵਾਸਤੇ।
ਨਹੀਂ
ਓਏ ਤੁਸੀਂ ਖਹਿੜਾ ਛੁਡਾ ਕੇ ਨਹੀਂ ਆਏ, ਦੁਕਾਨਦਾਰਾਂ ਨੇ ਤੁਹਾਡੇ ਤੋਂ ਖਹਿੜਾ ਛੁਡਾਇਆ। ਲੈਣਾ ਕਰਨਾ ਕੁਝ ਹੈ ਨਹੀਂ ਸੀ, ਐਵੇਂ ਉਹਨਾਂ ਦਾ ਖਲਾਰਾ ਪਵਾਈ ਗਏ। ਉਹ ਯਾਰ ਇੱਕ ਤਾਂ ਇਹ ਨਾ ਜਿਹੜੇ ਇਹਨਾਂ ਦਾ ਵਲੌਗ ਦੇਖਦੇ ਆ, ਉਹਨਾਂ ਨੂੰ ਜਮਾਂ ਹੀ ਮੈਂਟਲ ਤੇ ਬੇਵਕੂਫ ਹੀ ਸਮਝਦੇ ਆ।
ਵਲੌਗ ਦੇ ਚੱਕਰਾਂ 'ਚ।
ਤੁਸੀਂ ਆ ਵੀਡੀਓ 'ਚ ਦੇਖੋ।
ਰੂਮ ਸਰਵਿਸ 222, ਇੱਕ ਕੜਾਹੀ ਪਨੀਰ ਤੇ ਇੱਕ ਆਪਣਾ ਹੋ ਗਿਆ ਸੈਲਡ।
ਹੈਲੋ ਸਰ, ਅਸੀਂ 204 ਤੋਂ ਬੋਲਦੇ ਹਾਂ। ਹਾਂਜੀ, ਜਿਹੜੀ ਰੈਸਟੋਰੈਂਟ ਤੋਂ ਉੱਪਰਲੇ ਸਾਡਾ ਰੂਮ ਹੈ। ਇੱਕ ਗ੍ਰੀਨ ਸੈਲਡ ਜੀ, ਸਾਨੂੰ ਤੰਦੂਰੀ ਰੋਟੀ ਬਟਰ ਵਾਲੀ ਕਿੰਨੀ ਆ?
ਸੱਤ ਮੰਗਾ ਲੈ।
ਸੱਤ ਦੇ ਦਿਓ ਜੀ, ਤੇ ਇੱਕ ਸਾਨੂੰ ਦੇ ਦਿਓ ਕੜਾਹੀ ਪਨੀਰ ਥੋੜ੍ਹਾ ਜਿਹਾ ਸਪਾਈਸੀ ਕਰਕੇ।
ਤੇਰਾ ਭਲਾ ਹੀ ਹੋਵੇ, ਦੋ ਜਿਹੜੇ ਸੱਤ ਰੋਟੀਆਂ।
ਹੂੰ।
ਓਕੇ, ਪਾਣੀ ਦੀ ਬੋਤਲ।
Thank you.
ਪਹਾੜੀ ਜੀ ਬੋਟੀ।
ਘਰੇ ਭੇਜਦੇ ਹਾਂ, 10 ਮਿੰਟ ਖੜੋ ਬਸ ਤੁਸੀਂ।
ਹੋ ਯਾਰ, ਮੈਂ ਲੋਕਾਂ ਤੇ ਹੈਰਾਨ ਆ ਵੀ ਕਿਹੜੇ ਮੋਟੇ ਦਿਮਾਗ ਦੇ ਇਹਦਾ ਵਲੌਗ ਦੇਖਦੇ ਆ। ਉਹ ਸ਼ਰੇਆਮ ਹੀ ਲੋਕਾਂ ਨੂੰ ਉੱਲੂ ਬਣਾਈ ਜਾਂਦੀ ਆ, ਐਵੇਂ ਚੱਕ ਕੇ ਕੰਨ ਨਾਲ ਫੋਨ ਲਾ ਲਿਆ, ਬੋਲੀ ਜਾਂਦੀ ਆ। ਓਏ ਮੋਟੇ ਦਿਮਾਗ ਦੀ ਇਹ ਚਲਾਕੀ ਵੀ ਨਾ ਦਿਮਾਗ ਨਾਲ ਹੁੰਦੀ ਆ, ਜੋ ਤੇਰੇ ਕੋਲ ਹੈ ਨਹੀਂ। ਓਏ ਰੋਟੀ ਤੁਹਾਡੀ ਪਹਿਲਾਂ ਹੀ ਬੈੱਡ ਤੇ ਪਈ ਹੋਈ ਆ, ਹੈ ਉਵੇਂ ਕੜਾਈ ਪਈ ਆ ਤੇ ਉਵੇਂ ਉਹ ਰੋਟੀਆਂ ਪਈਆਂ, ਆਹ ਦੇਖੋ।
ਓਏ ਓਏ ਯਾਰ।
ਹੋ ਯਾਰ, ਪਤਾ ਨਹੀਂ ਕਿਹੜਾ ਕੰਜਰ ਇਹਨੂੰ ਗਾਉਣ ਲਈ ਸਟੇਜ ਤੇ ਚੜਾ ਦਿੰਦਾ, ਕੱਟੇ ਤਰ੍ਹਾਂ ਹੀ ਰਿੰਗੀ ਜਾਂਦੀ ਆ। ਉਹ ਮੈਨੂੰ ਲੱਗਦਾ ਇਹ ਆਪਦੇ ਆਪ ਹੀ ਚੜੀ ਹੋਣੀ ਆ, ਕਿਉਂਕਿ ਸਟੇਜ ਵਾਲਿਆਂ ਨੇ ਵੀ ਇਹਨੂੰ ਭਿਉਣ ਲਈ ਨਾ ਇਹਦੇ ਕੋਲ ਏਸੀ ਦੀ ਜਗ੍ਹਾ ਗਰਮ ਹਵਾ ਵਾਲਾ ਕੰਪਰੈਸ਼ਰ ਹੀ ਲਾਤਾ।
ਅੱਜ ਦਾ ਜਿੰਨੀ ਵੀ ਆਪਣੀ ਪਰਫਾਰਮੈਂਸ ਵਗੈਰਾ ਹੈ, ਜਿੰਨੇ ਵੀ ਸਾਰੇ ਗੇਮਸ ਆ, ਇਹ YouTube ਤੇ ਪੈ ਜਾਣੇ ਜੀ, ਪਰਸੋਂ ਨੂੰ ਪੈ ਜੂਗੇ ਇਹ। ਜੈਸਮੀਨ ਮਹਾਨ ਵਲੌਗਸ ਨੂੰ ਚੱਲ ਰਿਹਾ ਜੀ YouTube ਦੇ ਉੱਪਰ, ਮੇਰਾ ਖੁਦ ਦਾ ਚੈਨਲ ਹੈ, ਠੀਕ ਆ?
ਇਹ ਛੱਤ ਤੇ ਪ੍ਰੋਗਰਾਮ ਹੋ ਰਿਹਾ ਹੈ।
ਉੱਥੇ ਜਾ ਕੇ ਜਰੂਰ ਸਾਰੇ ਨਾਲ ਸਬਸਕ੍ਰਾਈਬ ਕਰ ਦਿਓ, ਲਾਈਕ ਬਟਨ ਵੀ ਦੱਬ ਦਿਓ, ਜਿਹਨੂੰ ਵਧੀਆ ਨਹੀਂ ਲੱਗਿਆ ਡਿਸਲਾਈਕ ਵੀ ਕਰ ਦਿਓ, ਕਮੈਂਟ ਵੀ ਕਰ ਦਿਓ ਸੋਹਣੇ।
ਓਏ ਜਿਹੋ ਜਿਹਾ ਤੂੰ ਬੇਸੁਰਾ ਗਾਇਆ ਨਾ, ਤੈਨੂੰ ਸਾਰੇ ਡਿਸਲਾਈਕ ਹੀ ਕਰਨਗੇ। ਓਏ ਨਾਲ ਨਾਲ ਆਪਦੇ ਚੈਨਲ ਦੀ ਮਸ਼ਹੂਰੀ ਵੀ ਕਰਦੀ ਆ, ਕਹਿੰਦੀ ਮੇਰੇ ਚੈਨਲ ਤੇ ਜਾ ਕੇ ਵੀਡੀਓ ਦੇਖੋ ਤੇ ਮੈਨੂੰ ਸਬਸਕ੍ਰਾਈਬ ਕਰ ਲਓ।
ਐ
ਓਏ ਲੋਕਾਂ ਦਾ ਦਿਮਾਗ ਨਹੀਂ ਖਰਾਬ ਹੋਇਆ? ਪਹਿਲਾਂ ਤੇਰਾ ਬੇਸੁਰਾ ਇੱਥੇ ਸੁਣਨ, ਫਿਰ ਤੇਰੇ ਚੈਨਲ ਤੇ ਜਾ ਕੇ ਵੀ ਸੁਣਨ। ਓਏ ਉਹ ਤਾਂ ਸ਼ਰਮ ਦੇ ਮਾਰੇ ਬੈਠੇ ਸੀ ਕਿ ਅਸੀਂ 10-15 ਜਾਣੇ ਬੈਠੇ ਆ, ਜੇ ਅਸੀਂ ਵੀ ਉੱਠ ਕੇ ਜਾਵਾਂਗੇ ਨਾ ਤੈਨੂੰ ਸ਼ਰਮਿੰਦਾ ਫੀਲ ਹੋਊਗਾ।
ਉੱਤੇ ਸੁਣਨ।
ਕੋਈ ਨਹੀਂ ਜੈਸਮੀਨ, ਤੂੰ ਐਂ ਵਲੌਗ ਬਣਾਈ ਆ, ਐਂ ਗਾਣੇ ਗਾਈ ਆ, ਤੂੰ ਇੱਕ ਦਿਨ ਦੇਖੀ ਬਹੁਤ ਹੀ ਪਿੱਛੇ ਜਾਏਂਗੀ।
ਵਾਲਾ ਕੰਮ ਸਾਡਾ ਚੱਲ ਜੂਗਾ, ਦੱਸਿਓ ਵੀ ਅਸੀਂ ਜੇ ਕਰ ਲਈਏ।
ਬਹੁਤ ਹੀ ਪਿੱਛੇ
ਚੱਲ ਪੈਣਾ ਬਾਹਰ, ਬੂਆ ਰਾਂ ਕਿੰਨੀਆਂ ਬੈਠੀਆਂ, ਖੁਦ ਕਹਿਣੀਆਂ ਵੀ ਅਸੀਂ ਕਿਤੇ ਮੋਤਬਾਰ ਬੰਦੇ ਤੋਂ ਚੀਜ਼ ਲੈਣੀ ਜਿਹਦੇ ਪਰ ਸਾਨੂੰ ਵਿਸ਼ਵਾਸ ਆ।
ਹਾਂ,
ਦਿਖਾ ਕੱਪੜੇ ਲਿਆ ਲੈ
ਮੋਤਬਰ ਬੰਦੇ।
ਦੇਖਦੇ ਆ ਫਿਰ, ਹੁਣ ਲੈ ਕੇ ਆਉਣੇ 15 20 ਸੂਟ ਹਨਾ।
ਕਿੱਥੇ ਬੈਠੀ ਆ ਕੇ ਦੇਖੀ ਹੋਵੇ ਕੱਲੀ ਹੋ।
ਚੱਲ ਜੇ ਹੋਰ ਨਹੀਂ, ਜੇ ਨਾ ਵਿਕੇ 15 20।
ਓ ਯਾਰ ਇਹ ਕਿੰਨੀ ਸੂਗਲੀ ਆ, ਐ ਉਂਗਲਾਂ ਨਾ ਐ ਚੱਟ ਚੁੱਟ ਕੇ ਆਪਦੇ ਨਾਲ ਹੀ ਮਲ ਲੀਆਂ। ਓ ਯਾਰ ਉੱਤੋਂ ਕਹਿੰਦੇ ਅਸੀਂ ਕੱਪੜਿਆਂ ਦਾ ਕੰਮ ਕਰਨਾ, ਤੇ ਬਾਹਰ ਕਿੰਨੀਆਂ ਭੂਆ ਬੈਠੀਆਂ, ਸਾਰੀਆਂ ਕਹਿੰਦੀਆਂ ਅਸੀਂ ਮੋਹਤਬਾਰ ਬੰਦੇ ਤੋਂ ਕੱਪੜੇ ਲੈਣੇ ਆ।
ਯਾਰ, ਇੱਕ ਇੱਕ ਚੀਜ਼ ਨੋਟ ਕਰਦਾ ਹੀ।
ਵੀ ਪਹਿਲਾਂ ਤੁਸੀਂ ਇਹ ਸ਼ੁਗਲੀ ਮੋਹਤਬਾਰ ਦੀ ਸ਼ਕਲ ਤਾਂ ਦੇਖ ਲਓ। ਉਹ ਚਲੋ ਯਾਰ ਇਹਨੂੰ ਛੱਡੋ ਹੁਣ, ਇੱਕ ਮਹਾਨ ਹਸਤੀ ਹੋਰ ਆ ਕਮਲ ਪਟਿਆਲਾ, ਹੁਣ ਆਪਾਂ ਉਹਦੀ ਵੀਡੀਓ ਦੇਖਦੇ ਆ।
ਕਮਲ ਪਟਿਆਲਾ।
ਆ ਲਓ।
ਉਹ ਲੈ।
सब क्या देखना पड़ रहा है? अच्छा है मैं अंधा हूँ।
ਬਲੈਨ ਪੈ ਰਹੀ ਹੈ, ਇਹ ਸੀਨ ਕੱਟ ਦਿਓ।
ਉਹ ਕਮਲ ਭਾਬੀ ਜੀ, ਇਹ ਬਲੈਨ ਨਹੀਂ ਹੁੰਦੀ, ਇਹ ਬਰਾ ਹੁੰਦੀ ਆ। ਉਹ ਨਾਲੇ ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ ਤੁਹਾਡੇ?
ਨਹੀਂ ਯਾਰ, ਆ ਨਹੀਂ ਆਪਣਾ ਜ਼ਰਾ ਨਾ ਸੀਨ ਥੋੜਾ ਗਲਤ ਹੋ ਗਿਆ।
ਹਾਂ।
ਉਹਨਾਂ ਦੇ ਪਾਠ ਸੀ, ਸਾਡੇ ਮਹੱਲੇ 'ਚ ਵਿਆਹ ਵਾ। ਭੋਲੇਨਾਥ ਜੀ ਉਹਨਾਂ ਦੀ ਜਿਹੜੀ ਗ੍ਰਸਤੀ ਨਵੀਂ ਜੀਵਨ ਦੀ ਸ਼ੁਰੂਆਤ ਹੋਣ ਵਾਲੀ ਆ, ਉਹ ਵਧੀਆ ਰੱਖੇ। ਉਹਨਾਂ ਦੀ ਨੂੰਹ ਜਿਹੜੀ ਆਵੇ ਕਰਮਾਂ ਵਾਲੀ ਆਵੇ, ਘਰ 'ਚ ਰੰਗ ਭਾਗ ਲੱਗਣ ਬਹੁਤ ਸਾਰੇ।
ਹੋ ਕਮਲ ਭਾਬੀ ਜੀ, ਰੰਗ ਭਾਗ ਤਾਂ ਲੱਗਣ, ਪਰ ਤੁਸੀਂ ਨਾ ਉਹਦੇ ਮੱਥੇ ਲੱਗਿਓ, ਕਿਤੇ ਤੁਹਾਡੇ ਤਰ੍ਹਾਂ ਉਹ ਵੀ ਵਲੌਗਰ ਬਣ ਜੇ। ਅੱਗੇ ਵਲੌਗਰਾਂ ਨੇ Punjab ਦਾ ਬੇੜਾ ਗਰਕ ਕਰ ਰੱਖਿਆ, ਉਹ ਕਿਤੇ ਉਹਨੂੰ ਵੀ ਚੁੱਲ੍ਹੇ ਚਾੜਨ ਤੋਂ ਪਹਿਲਾਂ instagram ਤੇ ਚਾੜ ਦੇਣ।
ਮਤਲਬ ਅੱਜ ਪਾਠ ਸੀ, ਮੈਨੂੰ ਸੀਗਾ ਕਿ ਕੱਲ ਪਰਸੋਂ ਹੋਊਗੀ ਪਾਰਟੀ, ਬਟ ਫਟਾਫਟ ਤਿਆਰੀ ਕਰਨੀ ਪੈਣੀ, ਥਰੈਡਿੰਗ ਕਰਾਣੀ ਹੈ, ਥੋੜਾ ਜਿਹਾ ਫੇਸ ਪੈਕ ਲਗਾਉਂਗੀ ਤੇ ਬਹੁਤ ਸਾਰੀ ਤਿਆਰੀ, ਕੱਪੜੇ ਕੁਪੜੇ ਪ੍ਰੈਸ। ਇੱਕੋ ਦਮ ਆ ਗਈ, ਹੁਣ ਮੈਂ ਕੀ ਪਾਵਾਂ, ਕੁਝ ਸਮਝ ਨਹੀਂ ਲੱਗ ਰਹੀ।
ਲੈ ਸੁਣ ਲਓ, ਆਖੇ ਮੈਂ ਕੀ ਪਾਵਾਂ। ਉਹ ਭਾਬੀ ਜੀ, ਪਾਉਣਾ ਕੀ ਆ, ਤੁਹਾਡੀ ਇੱਕ ਹੀ ਚੀਜ਼ ਤਾਂ ਫੇਵਰੇਟ ਆ, ਉਹ ਪਾਓ, ਕਲੇਸ਼, ਜਿਹੜਾ ਉਸ ਦਿਨ ਰਾਸ਼ਨ ਲਿਆਉਣ ਵੇਲੇ ਪਾਇਆ ਸੀ।
ਰੱਖ ਲੈ ਯਾਰ, ਕੋਈ ਨਾ।
ਨਹੀਂ ਨਹੀਂ, ਰੱਖ ਲਾ ਕਿਉਂ? ਜਦ ਮੈਂ ਇਹ ਸਾਰਾ ਕੁਝ ਯੂਜ਼ ਹੀ ਨਹੀਂ ਕਰਦੀ, ਮੈਂ ਕਿਵੇਂ ਰੱਖ? ਪੈਸੇ ਲੱਗੇ, ਫ੍ਰੀ ਚ ਨਹੀਂ ਲਿਆਂਦਾ ਹੈਗਾ।
ਤੇਰਾ ਭਲਾ ਹੀ ਹੋਵੇ।
ਅੱਧੇ ਘੰਟੇ ਜਾਊਂਗਾ ਹੈ। ਝੂਠ ਕਿਉਂ ਬੋਲਿਆ ਕਰਨਾ?
ਬਾਹਰ ਰਸਤੇ ਜਾ।
ਚਾਹ ਬਣਾਵਾਂ ਤੁਹਾਡੇ ਲਈ? ਦੇਖਿਓ, ਉਹਨੇ ਮੈਂ ਫੋਨ ਕੀਤਾ, ਮੈਂ ਕਿਹਾ ਕਦੋਂ ਆਉਂਗੇ? ਕਹਿੰਦਾ ਮੈਨੂੰ ਘੰਟਾ ਲੱਗ ਜੂਗਾ। ਆ ਵੀ ਗਏ ਹੁਣ। ਪਾਣੀ ਲਵਾ ਪਹਿਲਾਂ, ਚਾਹ ਪੀਓਗੇ?
ਉਹ ਵਿਚਾਰਾ ਥੱਕਿਆ ਕੰਮ ਤੋਂ ਆਇਆ ਤੇ ਉਹਨੂੰ ਖਿੱਚਣ ਲੱਗ ਗਈ। ਓਏ ਉਹ ਤਾਂ ਤੇਰੀ ਕਿਸਮਤ ਚੰਗੀ ਆ, ਕੈਮਰਾ ਔਨ ਸੀ, ਨਹੀਂ ਤਾਂ ਉਹਨੇ ਤੈਨੂੰ ਗਾਲਾਂ ਐਂ ਭਰਾਉਣੀਆਂ ਸੀ।
ਨੋ ਨੋ ਨੋ।
ਫੜੋ ਫੜੋ।
ਚੱਲ ਕੱਟਿਆ ਗਿਆ ਹੀ ਕਹਿੰਦਾ।
ਅੱਜ ਕਿੰਨਾ ਕੁ ਕੰਮ ਸੀਗਾ? ਸੂਟ ਕਿਵੇਂ ਦਾ ਲੱਗ ਰਿਹਾ? ਤੁਸੀਂ ਦੇਖਿਆ ਨੀ?
ਵਧੀਆ ਲੱਗ ਰਿਹਾ।
ਨਹੀਂ ਸੋਹਣਾ ਲੱਗ ਰਿਹਾ, ਮੈਨੂੰ ਪਸੰਦ ਨਹੀਂ ਆਇਆ।
ਵਧੀਆ ਲੱਗ ਰਿਹਾ। ਮੈਂ ਕਿਹਾ ਵਧੀਆ ਲੱਗ ਰਿਹਾ।
ਕਿਹੋ ਜਿਹਾ ਲੱਗ ਰਿਹਾ? ਬਹੁਤ ਲਾਈਟ ਕਲਰ ਨਹੀਂ ਹੈ, ਮੇਰੇ ਤਾਂ ਜੱਚ ਹੀ ਨਹੀਂ ਰਿਹਾ ਹੈ।
ਮੈਂ ਕਿਹਾ ਵਧੀਆ ਲੱਗ ਰਿਹਾ।
ਔਰ ਪਿੱਛੇ ਕਿਹੜਾ ਹੈ ਸੋਹਣਾ? ਕੀ ਲੱਭ ਰਹੇ ਹੋ?
ਉਹ ਵਿਚਾਰਾ ਲਿਪ ਹੀ ਨਹੀਂ ਕਰਾ ਰਿਹਾ।
ਆਖੇ ਕੀ ਲੱਭ ਰਹੇ ਹੋ? ਉਹ ਵਿਚਾਰਾ ਲੱਭ ਰਿਹਾ ਮੂੰਹ ਲੁਕਾਉਣ ਲਈ ਕੋਈ ਖੂੰਜਾ, ਉਹ ਜਿੰਨਾ ਨੀਵਾਂ ਤੂੰ ਪਿੱਛੋਂ ਗਲਾ ਪਾ ਰੱਖਿਆ। ਉਹ ਯਾਰ ਉਹ ਵਿਚਾਰਾ ਤਪਿਆ ਤਪਾਇਆ ਕੰਮ ਤੋਂ ਆਇਆ ਤੇ ਉਹਦੇ ਅੱਗੇ ਐਵੇਂ ਖੜ ਗਈ ਜਿਵੇਂ ਨਵੇਂ ਵਿਆਹੇ ਲਾੜੇ ਅੱਗੇ ਨਾ ਸਾਲੀਆਂ ਨਾਕਾ ਲਾ ਕੇ ਖੜਦੀਆਂ ਹੁੰਦੀਆਂ।
ਹਾਂ, ਇਹ ਚੀਜ਼ ਤੇ ਹੈ।
ਉਹ ਯਾਰ ਇਹੀ ਗੱਲਾਂ ਤੋਂ ਕਿਸ ਦਿਨ ਤੰਗ ਆ ਕੇ ਨਾ ਉਹਨੇ ਤੈਨੂੰ
ਨਾਕਾ ਲਾ ਕੇ।
ਤੇ ਫੇਰ ਮਾਰ।
ਜੁੰਡਿਆਂ ਤੋਂ ਫੜ ਕੇ ਘੜੀਸਣਾ।
ਲਿਆਂਦਾ ਸੀਗਾ, ਪਰ ਮੇਰੇ ਦੇਵ ਜੀ ਨੂੰ ਇਹ ਪਸੰਦ ਨਹੀਂ ਆ ਰਿਹਾ, ਪਤਾ ਨਹੀਂ ਕਿਉਂ ਨਹੀਂ ਸੋਹਣਾ ਲੱਗ ਰਿਹਾ।
ਪਾ ਲਾ।
ਹਾਂ ਜਾਂ ਨਾ ਚ ਜਵਾਬ ਦਿਓ ਮੈਨੂੰ।
ਪਾ ਲਾ ਮੈਂ ਕਿਹਾ।
ਨਹੀਂ ਪਾਇਆ, ਤੁਸੀਂ ਕਿਹਾ ਨਹੀਂ ਸੋਹਣਾ ਲੱਗਦਾ। ਜੇ ਕਹਿੰਦੇ ਹੋ ਫਿਰ ਮੈਂ ਆਹ ਵਾਲਾ ਪਾ ਲੈਂਦੀ ਆ, ਆਹ ਪਿੰਕ।
ਉਹ ਵੀ ਠੀਕ ਹੈ।
ਕਿਹੜਾ ਪਾਵਾਂ? ਆਹ ਕਿਆ?
ਤੈਨੂੰ ਕਿਹੜਾ ਵਧੀਆ ਲੱਗ ਰਿਹਾ?
ਮੈਨੂੰ ਨਹੀਂ, ਮੈਨੂੰ ਤਾਂ ਤੁਹਾਡੇ ਮੂੰਹ ਨਾਲ ਮਤਲਬ ਆ, ਤੁਹਾਡਾ ਹੀ ਮੂੰਹ ਬਣਿਆ ਰਹੂ। ਮੈਂ ਸੂਟਾਂ ਪਾ ਕੇ ਕੀ ਕਰਨੇ ਆ?
ये बड़ी अच्छी बात कही आप।
ਲੈ ਆਖੇ ਤੁਹਾਡਾ ਹੀ ਮੂੰਹ ਬਣਿਆ ਰਵੇ। ਓਏ ਮੂੰਹ ਬਣਿਆ ਨਹੀਂ, ਉਹਦਾ ਮੂੰਹ ਐ ਸੈੱਟ ਹੀ ਹੋ ਗਿਆ ਜਦੋਂ ਦਾ ਤੇਰੇ ਨਾਲ ਉਹਨੇ ਵਿਆਹ ਕਰਾਇਆ। ਉਹ ਯਾਰ ਇੱਕ ਤਾਂ ਇੰਨੀ ਗਰਮੀ ਵਰੀ ਜਾਂਦੀ ਆ, ਉੱਤੋਂ ਇਹਨੇ ਪ੍ਰਿੰਟ ਰੰਗਾ ਸੂਟ ਪਾ ਰੱਖਿਆ ਤੇ ਜਮਾਂ ਸੇਮ ਹੀ ਪ੍ਰਿੰਟ ਤਰ੍ਹਾਂ ਆਪਦੇ ਘਰ ਨੂੰ ਵੱਢਣ ਨੂੰ ਪੈਂਦੀ ਆ।
ਹਾਏ ਮੇਰੇ ਰੱਬਾ।
ਤੋਬਾ।
ਗਾਇਸ, ਜਦੋਂ ਕਿਤੇ ਜਾਣਾ ਹੋਵੇ ਉਦੋਂ ਆਪਾਂ ਬਹੁਤ ਜ਼ਿਆਦਾ ਲੇਟ ਤੋਂ ਲੇਟ, ਲੇਟ ਤੋਂ ਲੇਟ ਹੁੰਦੇ ਰਹਿੰਦੇ ਆ। 7:30 8 ਵਜੇ ਦਾ ਟਾਈਮ ਸੀ ਔਰ ਇੱਥੇ ਸਾਨੂੰ 9:15 ਘਰੇ ਹੋ ਚੁੱਕੇ ਆ। ਇਹਨਾਂ ਦਾ ਬਟਨ ਟੁੱਟ ਗਿਆ ਸੀਗਾ।
ਮਦ
ਓਏ ਵਲੌਗ ਜਾਂ ਬਾਅਦ ਚ ਬਣਾ ਲਈ, ਬਟਨ ਲਾ ਲਾ ਪਹਿਲਾਂ, ਹੋਰ ਨਾ ਕਿਤੇ ਸੂਈ ਮਾਰ ਕੇ ਉਹ ਗਰੀਬ ਦੀ ਅੱਖ ਕੱਢ ਦੀਂ। ਓ ਯਾਰ ਹਰ ਟਾਈਮ ਹੀ ਇਹਨੂੰ ਵਲੌਗ ਹੀ ਸੋਚਦਾ ਰਹਿੰਦਾ, ਕੋਈ ਕੰਮ ਤਾਂ ਢੰਗ ਨਾਲ ਕਰ ਲਿਆ ਕਰ।
ਯਾਰ ਵਾਕਈ ਸਹੀ ਗੱਲ ਹੈ।
ਜਦੋਂ ਲੋਕੀ ਕਮੈਂਟਾਂ 'ਚ ਬੋਲਦੇ ਆ ਤੇ ਫਿਰ ਅੱਗੋਂ ਸਫਾਈਆਂ ਦੇਣ ਆਇਓ।
ਰੀਸ ਕਰੋ ਨਾ ਫਿਰ। ਕਮਲ ਪਟਿਆਲੇ ਵਾਲੀ ਨੇ ਚੂੜਾ ਕਿਉਂ ਪਾਇਆ? ਦੋ ਬੱਚੇ ਹੋ ਗਏ। ਮੇਰਾ ਸੁਹਾਗ ਦਾ ਚੂੜਾ ਵਾ, ਮੈਂ ਨਹੀਂ ਪਾਉਂਗੀ ਤਾਂ ਤੁਸੀਂ ਪਾਓਗੇ? ਤੁਸੀਂ ਵੀ ਪਾ ਲਓ।
ਓਏ ਜਵਾਕ ਵਿਆਹੁਣ ਵਾਲੇ ਹੋ ਗਏ, ਹਲੇ ਤੱਕ ਚੂੜੇ ਦਾ ਚਾਅ ਹੀ ਨਹੀਂ ਪੂਰਾ ਹੋਇਆ। ਉਹ ਨਾਲੇ ਤੇਰੇ ਘਰ ਵਾਲਾ ਤੈਨੂੰ ਐ ਟੁੱਟ ਟੁੱਟ ਕੇ ਪੈਂਦਾ ਤੇ ਤੈਨੂੰ ਉਹ ਤੇ ਬੜਾ ਪਿਆਰ ਆਈ ਜਾਂਦਾ। ਉਹ ਭਾਬੀ ਜੀ ਹੁਣ ਤੁਹਾਡੇ ਤੇ ਬੁਢਾਪਾ ਆ ਗਿਆ, ਚੂੜਾ ਨਾ ਪਾਇਆ ਕਰੋ।
ਮੈਂ ਤਾਂ ਚੂੜਾ ਪਾਉਂਗੀ, ਮੈਨੂੰ ਚੂੜਾ ਬਹੁਤ ਪਸੰਦ ਆ।
ਇਹਨਾਂ ਨੇ, ਕਿਰਨ ਨੇ ਸਿਰਫ ਇੰਨਾ ਕਿਹਾ ਵੀ ਭਾਜੀ ਮਿੱਠੀ ਚਟਨੀ ਲੈ ਲਓ। ਉਹ ਸ਼ਾਇਦ ਚਟਨੀ ਨਹੀਂ ਬੋਲਿਆ ਹੋਣਾ।
ਲੈ, ਅਖੇ ਇਹਨੇ ਇੰਨਾ ਕਿਹਾ ਭਾਜੀ ਮਿੱਠੀ ਚਟਨੀ ਲੈ ਲਓ, ਅਖੇ ਇਹਨੇ ਚਟਨੀ ਨਹੀਂ ਬੋਲਿਆ ਹੋਣਾ, ਤੇ ਫਿਰ ਕੀ ਬੋਲਿਆ? ਭਾਜੀ ਮਿੱਠੀ ਲੈ ਲਓ।
ਭਾਜੀ ਮਿੱਠੀ।
ਅਰੇ ਇਹਦੇ ਕਿਰਨ ਦੀ ਸਕਿਨ ਚੈੱਕ ਕਰੋ, ਆਂਟੀਆਂ ਵਾਲੀ ਆ, ਕੋਰੀਅਨ ਸਕਿਨ ਆ ਇਹਦੀ, ਕੋਰੀਅਨ।
ਕੋਰੀਅਨ।
ਨਹੀਂ ਸੋਚੀ ਹੋਣੀ ਤੁਸੀਂ ਨੇ।
ਵੱਡੇ ਆਏ ਆਂਟੀ ਕਹਿਣ ਵਾਲੇ। ਹਾਂ।
ਕਿਹੜੇ ਪਾਸੇ ਨਾਲ ਮੈਂ ਆਂਟੀ ਲੱਗਦੀ ਆ?
ਬਾਗੜ ਬਿੱਲੇ ਵਰਗਾ ਮੂੰਹ ਆ, ਅਖੇ ਕੋਰੀਅਨ ਸਕਿਨ ਆ। ਉਹ ਯਾਰ ਇਹ ਆਂਟੀ ਨੂੰ ਕੋਈ ਜਾਣਦਾ ਨਹੀਂ, ਕਰਦਾ ਨਹੀਂ, ਧੱਕੇ ਨਾਲ ਹੀ ਵਿੱਚ ਆ ਕੇ ਫਸੀ ਜਾਂਦੀ ਆ। ਅਖੇ ਮੈਂ ਕਿਹੜੇ ਪਾਸੋਂ ਆਂਟੀ ਲੱਗਦੀ ਆ? ਓਏ ਹੁਣ ਤੈਨੂੰ ਕਿਹੜਾ ਪਾਸਾ ਦੱਸੀਏ ਆਂਟੀ ਵਾਲਾ? ਖੋਪੜੇ ਤੋਂ ਲੱਗਦੀ ਆ ਤੂੰ ਆਂਟੀ।
ਅਸੀਂ ਆਪਣੀ ਫੈਮਿਲੀ 'ਚ ਬੈਠੇ ਆ, ਮੇਰੇ ਵਲੌਗ, ਸਾਡੀਆਂ ਵੀਡੀਓ ਫੈਮਿਲੀ ਵਾਲੀਆਂ ਹੁੰਦੀਆਂ ਨੇ, ਉਹਨੂੰ ਬੱਚੇ ਵੀ ਪਸੰਦ ਕਰਦੇ ਨੇ। ਮੈਨੂੰ ਇੰਨੇ ਫੋਨ ਆਉਂਦੇ ਨੇ ਬਾਹਰਲੇ ਦੇਸ਼ਾਂ ਤੋਂ, ਫੋਰਨ ਕੰਟਰੀ 'ਚੋਂ ਵੀ ਸਾਡੇ ਬੱਚੇ ਤੁਹਾਨੂੰ ਬਹੁਤ ਪਸੰਦ ਕਰ। ਇਹ ਗੱਲ ਸੁਣ ਕੇ ਮੈਨੂੰ ਇੰਨੀ ਖੁਸ਼ੀ ਹੁੰਦੀ ਆ।
ਹਾਂਜੀ ਕਮਲ ਭਾਬੀ ਜੀ, ਵਾਕਈ ਤੁਹਾਡੀਆਂ ਵੀਡੀਓ ਬੱਚਿਆਂ ਦੇਖਣ ਵਾਲੀਆਂ ਹੁੰਦੀਆਂ। ਕਿਤੇ ਤਾਰ ਤੋਂ ਬਰਾਤ ਆ ਰਹੀ ਐਨੇ ਹੋ, ਕਿਤੇ ਤੇਰੇ ਘਰ ਵਾਲਾ ਤੈਨੂੰ ਗਾਲਾਂ ਕੱਢੀ ਜਾਂਦਾ, ਕਿਤੇ ਤੂੰ ਉਹਦੀ ਕੁੱਤੇ ਖਾਣੀ ਕਰੀ ਜਾਂਦੀ ਆ।
ਓਏ ਲਾ
ਆ ਬਹੁਤ ਹੀ ਸੰਸਕਾਰੀ ਵੀਡੀਓ ਹੁੰਦੀਆਂ। ਚਲੋ ਯਾਰ, ਇਹਨਾਂ ਦਾ ਕੰਜਰਖਾਨਾ ਬਹੁਤ ਹੋ ਗਿਆ, ਹੁਣ ਆਪਾਂ ਦੂਜੇ ਟੌਪਿਕ ਤੇ ਚੱਲਦੇ ਆਂ।
ਚੱਪਲ ਕੋਲੇ ਜਾਣਾ ਆਪਾਂ, ਬਾਹਰ ਬਾਹਰ ਚੱਲੀਏ।
ਹਾਂ, ਇੱਧਰ ਚੱਲ। ਚੱਪਲ, ਚਲੋ ਦੇਖਦੇ ਆ ਨੂਰ ਦੇ ਡੈਡੀ ਦੇ ਨਾਨਕਿਆਂ ਦਾ ਪਿੰਡ।
ਓਏ ਪਿੰਡ ਤਾਂ ਬਾਅਦ ਚ ਦੇਖ ਲਾਂਗੇ, ਪਹਿਲਾਂ ਤੂੰ ਆਪਦਾ ਹਾਰ ਜਿਹਾ ਹੀ ਦਿਖਾ ਲਾ। ਓ ਯਾਰ ਮੈਨੂੰ ਸਮਝ ਨਹੀਂ ਆਉਂਦੀ ਬਈ ਕੋਈ ਸੋਹਣੀ ਸੁਨੱਖੀ ਕੁੜੀ ਵਲੌਗ ਬਣਾਵੇ, ਉਹਦਾ ਵਲੌਗ ਚੱਲ ਦੇਖ ਵੀ ਲਈਏ। ਓ ਯਾਰ ਇਹ ਖੁਸਰੇ ਜਿਹੇ ਮੂੰਹ ਵਾਲੀ ਦਾ ਵਲੌਗ ਕੀ ਦੇਖੀਏ? ਓ ਯਾਰ ਇੱਕ ਮੈਨੂੰ ਇਹਦੇ ਚੂੜੇ ਦੀ ਸਮਝ ਨਹੀਂ ਆਉਂਦੀ ਵੀ ਜਵਾਕ ਇਹਦੇ ਬਰਾਬਰ ਦਾ ਹੋ ਗਿਆ, ਹਲੇ ਤੱਕ ਚੂੜਾ ਪਾਈ ਫਿਰਦੀ ਆ।
ਤੋਬਾ ਤੋਬਾ ਤੋਬਾ।
ਲੱਗਦਾ ਇਹ ਆਪਦੇ ਜਵਾਕ ਦੇ ਵਿਆਹ ਦੀ ਤਾਰੂਗੀ। ਓਏ ਉੱਤੋਂ ਇਹਦੇ ਦੰਦ ਦੇਖ ਲਓ, ਉਹ ਐਂ ਲੱਗਦਾ ਜਿਵੇਂ ਕਿਸੇ ਗਰੀਬ ਦੇ ਕੋਠੇ ਦਾ ਰੋਸ਼ਨਦਾਨ ਹੋਵੇ।
ਮੇਰੇ ਕੋਲੋਂ ਐ ਮਤਲਬ ਐ ਸੋਚਦੇ ਆ ਨਾ ਵੀ ਇਹਦੇ ਵਰਗਾ ਬਣ ਜਾਈਏ, ਮੈਨੂੰ ਦੇਖ ਕੇ ਸੋਚਦੇ ਆ ਵੀ ਜਿਵੇਂ ਇਹ ਕਰੀ ਜਾਂਦਾ ਉਵੇਂ ਅਸੀਂ ਕਰ ਲਈਏ। ਮੈਂ ਉਹਨਾਂ ਨੂੰ ਇੱਕੋ ਚੀਜ਼ ਕਹਿਣਾ ਚਾਹੁੰਦਾ, ਇੰਨਾ ਸੌਖਾ ਹੈ ਨਹੀਂਗਾ।
ਆ ਮੈਨੂੰ ਸਾਲੀ ਸਮਝ ਨਹੀਂ ਆਉਂਦੀ ਵੀ ਕਿਹੜਾ ਕੰਜਰ ਤੇਰੇ ਵਰਗਾ ਬਣਨਾ ਚਾਹੁੰਦਾ, ਓਏ ਕੌਣ ਆਪਦੀ ਜਨਾਨੀ ਨਹਾਉਂਦੀ ਹੋਈ ਦਿਖਾਉਣਾ ਚਾਹੁੰਦਾ।
ਤੋਬਾ ਤੋਬਾ
ਓ ਯਾਰ ਸਾਲੇ ਜਨਾਨੀ ਦਿਖਾਊ ਮਹਿਕਮਾ ਨਾ ਆਪਦੇ ਆਪ ਨੂੰ ਸਟਾਰ ਹੀ ਸਮਝਣ ਲੱਗ ਜਾਂਦੇ ਆ, ਸਟਾਰਾਂ ਵਾਲੀਆਂ ਫੀਲਿੰਗਾਂ ਲੈਣ ਲੱਗ ਜਾਂਦੇ ਆ। ਨਾਲੇ ਕੰਜਰਾ ਤੇਰੇ ਵਰਗਾ ਬਣਨ ਨੂੰ।
ਤੂੰ ਭੈਣ ਦਾ ਯਾਰਾ ਡਰੇਕ ਆ।
ਤੋਬਾ ਤੋਬਾ ਤੋਬਾ।
ਹਾਂ, ਵਿੱਚ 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 ਅੱਜ ਬੜੀ ਵਿੱਚ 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 ਗੱਲਾਂ ਕੀਤੀਆਂ ਇਹਨਾਂ ਨੇ ਹੋਰ।
ਅੱਛਾ ਯਾਰ, ਮੈਂ ਸਾਰੇ ਭੈਣ ਭਰਾਵਾਂ ਤੋਂ ਮਾਜ਼ਰਤ, ਉਹ ਸੀਨ ਆਪਣਾ ਮੈਨੂੰ ਲੱਗਦਾ ਥੋੜਾ ਬਹੁਤ ਹੀ ਆਇਆ ਨਾ, ਬਾਕੀ ਮੈਂ ਕੱਟ ਦਿੱਤਾ ਹੈ।
ਹਾਂ,
ਬਾਕੀ ਮੈਂ ਆਪਣਾ ਨਾਲ ਹੀ ਉੱਥੇ ਹੀ ਪਾਸ ਕਰ ਦਿੱਤੀ ਸੀਗੀ।
ਪਰ ਵਿੱਚੋਂ ਗੱਲਬਾਤ ਇੰਜ ਕਰ ਛੱਡਦੇ ਸਨ।
ਬਟ ਇਹ ਵੇ ਕਿ ਨਾ, ਹਾਂ, ਪਰ ਯਾਰ ਮੈਨੂੰ ਇਹ ਨਹੀਂ ਹੱਦ ਹੈ ਯਾਰ ਕਿ ਇਚੀ ਬਿਚੀ ਦੀ ਵੀਡੀਓ ਬਣਾਉਣੀ ਹੈ, ਠੀਕ ਹੈ। ਮੈਂ ਖੁਦਾ ਦਾ ਖੌਫੇ ਖੁਦਾ ਕਰੋ ਯਾਰ, Punjab ਦੀਆਂ ਕੁੜੀਆਂ ਹੋ ਤੁਸੀਂ, ਕਿਹੜੇ ਕੰਮਾਂ ਪਿੱਛੇ ਲੱਗੀਆਂ ਹੋਈਆਂ ਹੋ, ਠੀਕ ਹੈ।
ਐਂਡ ਸਾਰੀ, ਹਾਂ, ਮਤਲਬ ਵੇਖਿਆ ਜਾਏ ਨਾ ਤੇ ਇੱਕ ਲੋਕੀ ਬਣਾਉਂਦੇ ਨੇ ਵੀਡੀਓ, ਲਾਜ਼ਮੀ ਨਹੀਂ ਕਿ ਇੱਚੀ ਬਿੱਚੀ ਦੀ ਵੀਡੀਓ ਬਣਾਓ।
ਉਹ ਨਹੀਂ, ਇਦਾਂ ਦੇ ਕੋਈ ਇਹ ਕਿ ਨਹੀਂ, ਉੱਕਾ ਹੀ ਥੋੜ ਪੂੰਜੀ ਵਾਲੇ ਕੰਮ ਸ਼ੁਰੂ ਕੀਤੇ ਹੋਏ ਨੇ, ਠੀਕ ਹੈ।
ਇਹ ਨਹੀਂ, ਵਲੋਗਿੰਗ ਨੇ ਬਸ ਹੁਣ ਖਤਮ ਕਰ ਛੱਡਿਆ, ਸਾਰਾ ਕੁਝ ਖਤਮ ਕਰ ਛੱਡਿਆ ਹੈ ਨਾ।
ਨਾਲੇ ਗੱਲ ਇਹ ਵੀ ਕਿ ਸਭ ਤੋਂ ਨਾ ਔਰਤ ਦਾ ਕਹਿੰਦੇ ਨੇ ਸਭ ਤੋਂ ਵੱਡਾ ਜਿਹੜਾ ਜ਼ੇਵਰ ਨਾ ਉਹਦਾ ਆਪਣਾ ਮਤਲਬ ਕਿ ਉਹਦਾ ਨਕਾਬ ਹੈ, ਠੀਕ ਹੈ, ਉਹਦਾ ਹੁਸਨ ਹੁੰਦਾ ਹੈ, ਠੀਕ ਹੈ, ਪਹਿਨਾਵਾ ਜਿਹੜਾ ਹੁੰਦਾ ਹੈ, ਠੀਕ ਹੈ।
ਦੁਪੱਟਾ ਉਹਦਾ, ਪਹਿਨਾਵਾ ਉਹਦਾ।
ਉਹ ਅੱਲਾ ਮਾਂ ਕੇ ਜੇ ਕੱਪੜੇ ਸਵਾਣੇ, ਪਿੱਛੋਂ ਏਡਾ ਮੋਰਾ, ਲੱਕ ਦੇ ਉੱਤੋਂ ਏਡਾ ਮੋਰਾ ਰਖਾਇਆ ਹੈ। ਯਾਰ, ਇਹ ਚੀਜ਼ਾਂ ਪਾ ਕੇ ਤੁਸੀਂ ਬਾਹਰ ਕਿਵੇਂ ਨਿਕਲੋਗੇ? ਠੀਕ ਹੈ।
ਮਤਲਬ ਦੇਖਿਆ ਜਾਏ ਕਿ ਉਹ ਹੁਣ ਉਹਨਾਂ ਦੇ ਵੱਲੋਂ ਦੱਸਣ ਦੇ ਨੇ, ਜਿਹੜੀ ਦੂਸਰੇ ਭੈਣ ਜੀ ਆਏ ਸੀ, ਉਹਨਾਂ ਦਾ ਨਾਂ ਹੁਣ ਪਤਾ ਨਹੀਂ ਕੀ ਸੀ, ਮੈਨੂੰ ਜ਼ਿਹਨ ਚੋਂ ਨਿਕਲ ਗਿਆ। ਉਹਦੇ ਵੱਲੋਂ ਦੱਸਣ ਦੇ ਨੇ ਕਿ ਉਹ ਆਪਣੀ ਹਰ ਇੱਚੀ ਬਿੱਚੀ ਦਾ ਬਣਾਉਂਦੀ ਹੈ। ਹੁਣ ਵਲੋਗਿੰਗ ਹੁੰਦੀ ਹੈ ਕਿ ਬੰਦਾ ਕੋਈ ਚੀਜ਼ ਐਸਾ ਹੁੰਦਾ ਐਂਟਰਟੇਨਮੈਂਟ ਪਰਪਸ ਵਾਸਤੇ ਬੰਦਾ ਬਣਾਏ ਕਿ ਮਤਲਬ ਬਹਿਵੇ, ਸ਼ੁਗਲ ਮੇਲਾ ਕਰੇ ਤੇ ਉੱਥੇ ਬਸ ਇਨਫ ਖਤਮ ਕਰ ਦੇ।
ਹਾਂ, ਤੂੰ ਖਸਮ ਦੇ ਬਟਨ ਲਾਉਣੀ ਪਈ ਐ, ਉਹ ਦਿਖਾਈ ਨਹੀਂ ਪਈ ਐ। ਹੁਣ ਮੈਨੂੰ ਦੱਸੋ ਮੈਂ ਕਿਹੜਾ ਸੂਟ ਪਾਵਾਂ, ਆਹ ਪਾਵਾਂ ਕਿ ਆਹ ਪਾਵਾਂ? ਤੁਹਾਡਾ ਮੂੰਹ ਬਣਿਆ ਹੋਇਆ ਵੇ, ਠੀਕ ਹੈ, ਮੈਂ ਕਿਹੋ ਜਿਹੀ ਲੱਗਦੀ ਪਈ ਐ? ਯਾਰ, ਛਿਛੋਰਾ ਬੰਦਾ ਲੱਗਦਾ ਹੈ।
ਦਰਅਸਲ ਨਾ ਬੰਦਾ ਉਹਦਾ ਚੰਗਾ ਹੀ ਨਹੀਂ ਤੇ ਬੰਦਾ ਹੋਵੇ ਨਾ ਕੋਈ ਅੰਦਰ ਉੱਠ ਕੇ ਠਾੜ।
ਜੂੰਡੇ ਲਵੇ ਫੜ, ਕਸਮੇ ਮੈਂ ਕਹਿੰਦਾ ਕਮਰੇ ਦੇ ਵਿੱਚ ਨਾ ਚਾਰ ਕੰਧਾਂ ਨੇ ਨਾ, ਪਹਿਲੇ ਇੱਕ ਕੰਧ ਤੇ ਭੜਕਾਵੇ, ਫਿਰ ਦੂਜੀ ਤੇ ਭੜਕਾਵੇ, ਤੀਜੀ ਤੇ, ਇਹਨੂੰ ਇੰਝ ਛੱਡੇ ਤੇ ਐਂ ਤਾਰੇ ਖਾ ਕੇ ਡਿੱਗੇ, ਦੁਬਾਰਾ ਨਾ ਕਦੀ ਪੁੱਛੇ।
ਹਾਏ ਹਾਏ, ਵੈਸੇ ਹੱਦ ਹੋ ਗਈ ਹੈ ਵੈਸੇ ਨਾ।
ਠੀਕ ਹੈ। ਅਖੀਰ ਯਾਰ ਗੰਦ ਪਾ ਛੱਡਿਆ ਹੈ, ਠੀਕ ਹੈ।
ਲੇਕਿਨ ਇਹ ਵਾ ਕਿ ਕੁਛ ਇਹ ਉਹਦੇ ਵਿੱਚ ਰਹਿ ਕੇ ਕਰਨਾ।
ਇੱਕ ਤਹਿਜ਼ੀਬ ਹੁੰਦੀ ਹੈ, ਇੱਕ ਕਲਚਰ ਹੈ ਆਪਣਾ, ਮਤਲਬ ਕਿ ਆਪਣਾ ਕਲਚਰ ਨਾ ਭੁੱਲੋ ਕਿ ਯਾਰ ਅਸੀਂ punjabi ਕੌਮ ਆ, ਠੀਕ ਹੈ। ਸਾਡਾ ਕਲਚਰ ਕੀ ਹੈ? ਸਾਡਾ ਕਲਚਰ ਇਹ ਵੀ ਕਿ ਸਾਡੀਆਂ ਮਾਵਾਂ, ਭੈਣਾਂ, ਧੀਆਂ ਜਿਹੜੀਆਂ ਨਾ ਸਿਰ ਕੱਜ ਕੇ ਰੱਖਣ, ਠੀਕ ਹੈ।
ਬਿਲਕੁਲ।
ਇਹ ਹੁੰਦੀ ਤਹਿਜ਼ੀਬ। ਠੀਕ ਹੈ, ਅਸੀਂ ਇਹ ਨਹੀਂ ਤੁਹਾਨੂੰ ਕਹਿੰਦੇ ਕਿ ਨਾ ਆਓ, ਠੀਕ ਹੈ, ਆਪਣਾ ਸੋਸ਼ਲ ਮੀਡੀਆ ਤੇ ਆਓ, ਠੀਕ ਹੈ, ਕਰੋ, ਕਿਉਂਕਿ ਅੱਗੋਂ ਜ਼ਾਹਿਰੀ ਗੱਲ ਜਿਹੜਾ ਨਵਾਂ ਦੌਰ ਆ ਰਿਹਾ ਨਾ, ਉਹ ਜਦੀਦ ਟੈਕਨੋਲੋਜੀ ਦਾ ਆ ਰਿਹਾ, ਅਬ ਵੱਧ ਤੋਂ ਵੱਧ ਆ ਰਿਹਾ ਦੌਰ, ਠੀਕ ਹੈ।
ਬਿਲਕੁਲ।
ਪਰ ਇਹ ਵੇ ਕਿ ਉੱਥੇ ਵਿੱਚ ਆਪਣੀ ਇੱਜ਼ਤ, ਠੀਕ ਹੈ, ਆਪਣਾ ਪਹਿਨਾਵਾ, ਠੀਕ ਹੈ, ਇਹ ਚੀਜ਼ਾਂ ਦੇ ਕਮ ਸੇ ਕਮ ਯਾਰ ਤੁਸੀਂ ਇਹਦੇ ਨਾਲ ਤਾਂ ਨਾ ਕਰੋ ਕਿ ਬਈ ਅਸੀਂ
ਦੂਸਰਾ ਲੋਕ ਇਹ ਕਹਿੰਦੇ ਨੇ ਕਿ ਜੈਸਾ ਦੇਸ ਵੈਸਾ ਭੇਸ। ਮਤਲਬ ਅਗਰ ਅਸੀਂ ਵੇਖੀਏ ਕਿ ਅਗਰ ਫੋਰਨ ਕੰਟਰੀਆਂ ਵੱਲ ਵੇਖੀਏ, ਬਾਕੀ ਲੋਕਾਂ ਵੱਲ ਵੇਖੀਏ, ਉੱਥੇ ਨੋ ਡਾਊਟ, ਕਿਉਂਕਿ ਉੱਥੇ ਦਾ ਦੇਸ਼ ਵੀ ਵੈਸਾ ਤੇ ਉਹਨਾਂ ਦਾ ਬੇਸ ਵੀ ਵੈਸਾ।
ਹਾਂ
ਉੱਥੇ ਅਗਰ ਰਹਿ ਕੇ ਅਗਰ ਮੋਸਟਲੀ ਕਮਿਊਨਿਟੀ ਦੇ ਵਿੱਚ ਹਰ ਬੰਦੇ ਨੇ ਜੀਨਸ ਸ਼ਰਟਸ ਪਾਈਆਂ ਹੁੰਦੀਆਂ ਨੇ ਤੇ ਉਸ ਬੇਸ ਵਾਂਗਰਾ ਆਪਣਾ ਕਰਨਾ ਪੈਂਦਾ। ਜਿਸ ਦੇਸ਼ 'ਚ ਤੁਸੀਂ ਰਹਿੰਦੇ ਹੋ, ਉਸ ਵਾਂਗਰਾ ਆਪਣਾ ਪਹਿਨਾਵਾ ਕਰਨਾ ਪੈਂਦਾ।
ਬਿਲਕੁਲ ਹਾਂ। ਸਰ ਜੀ, ਮੇਰੀ ਗੱਲ ਸੁਣੋ, ਗੱਲ ਇਹ ਵੇ ਕਿ ਲੋਕੀ ਜੇ ਉੱਥੇ ਕਰਦੇ ਨੇ ਨਾ, ਲੋਕ ਉੱਥੇ ਮਤਲਬ ਕਹਿਣ ਦਾ ਮਤਲਬ ਚਲੋ ਉਹਨਾਂ ਦਾ ਕਲਚਰ ਹੈ, ਉਹ ਬ੍ਰੋਡ ਮਾਈਂਡਡ ਲੋਕ ਨੇ, ਠੀਕ ਹੈ, ਬਟ ਉੱਥੇ ਲੋਕਾਂ ਕੋਲ ਇੰਨਾ ਟਾਈਮ ਹੀ ਨਹੀਂ ਹੋਊਗਾ, ਉਹਨਾਂ ਨੂੰ ਡਜ਼ਨਟ ਮੈਟਰ ਕਿ ਯਾਰ ਕਿਸੇ ਨੇ ਕੀ ਪਾਇਆ।
ਕਰਦੇ ਵੀ ਨੇ ਲੋਕੀ। ਹਾਂ, ਇੱਕ ਦੂਸਰੇ ਵੱਲ ਗੌਰ ਕਰਕੇ ਵੇਖ ਸਕਣ ਉਹਨੇ ਉਹ।
ਹਾਂ, ਪਰ ਇਹ ਤੇ ਵੇਖੋ ਕਿ ਯਾਰ ਸਾਡੇ 'ਚ ਨਹੀਂ ਇਹ ਕਲਚਰ ਹੈਗਾ।
ਪਰ ਇੱਥੇ ਸਾਡੇ ਖਾਸ ਤੌਰ ਤੇ ਮੈਂ ਨਹੀਂ ਕਹਿੰਦੀ, ਸਾਡੇ ਇਧਰ ਲਹਿੰਦੇ Punjab 'ਚ ਵੀ ਇਹੀ ਗੱਲ ਹੈ ਕਿ ਅਗਰ ਇੱਕ ਧੀ ਭੈਣ ਹੈ ਨਾ, ਸਿਰ ਤੇ ਚੁੰਨੀ ਹੈ, ਜਿਸਮ ਉਹਦਾ ਢੱਕਿਆ ਹੈ, ਤੇ ਤੁਸੀਂ ਯਕੀਨ ਨਹੀਂ ਕਰਨਾ ਕਿ ਹਰ ਬੰਦਾ ਉਹਨੂੰ ਇੱਜ਼ਤ ਦੀ ਨਿਗਾਹ ਨਾਲ ਵੇਖੇਗਾ। ਲੇਕਿਨ ਉਹੀ ਧੀ ਭੈਣ ਹੈ ਜਿਹਨੇ ਸਿਰ ਨਹੀਂ ਢੱਕਿਆ ਹੋਇਆ ਜਾਂ ਕੋਈ ਇੰਜ ਦਾ ਲਿਬਾਸ ਪਹਿਨਾ ਹੋਇਆ, ਤੁਸੀਂ ਯਕੀਨ ਮੰਨੋ ਕਿ ਗਲੀ ਦਾ ਬੰਦਾ ਬੰਦਾ ਉਹਨੂੰ ਵੇਖੇਗਾ।
ਵੀ ਕਿ ਉਹ ਕਹਿੰਦੇ ਨੇ,
ਇਹਦੇ ਵਿੱਚ ਮਰਦ ਦਾ ਕੋਈ ਕਸੂਰ ਨਹੀਂ, ਔਰਤ ਨੇ ਹੀ ਆਪਣੇ ਜਿਸਮ ਨੂੰ ਐਸਾ ਰੱਖਿਆ ਹੈ ਕਿ ਉਹ ਆਪ ਕਹਿੰਦੀ ਹੈ ਕਿ ਫਿਰ ਲੋਕੀ ਮੈਨੂੰ ਵੇਖਣ।
ਬਿਲਕੁਲ ਡੈਫੀਨੇਟਲੀ ਕਹਿੰਦੇ ਨੇ ਕਿ ਅਗਰ ਕਿਸੇ ਔਰਤ ਨੂੰ ਜਾਣਨਾ ਹੋਵੇ ਨਾ, ਠੀਕ ਹੈ ਜੀ, ਉਹਦਾ ਪਿੱਛੇ ਨਾ ਆਪਣਾ ਚੈੱਕ ਕਰ ਲਓ, ਉਹਦੀ ਨਾਨੀ ਦੀ ਰਹਿਤ ਬਹਿਤ ਚੈੱਕ ਕਰ ਲਓ। ਕਿਉਂ ਇੱਕ ਲੜੀ ਦਾ ਲੜੀ ਚੱਲਦਾ ਹੈ। ਸਾਡੇ ਇਸ ਕਲਚਰ ਦੇ ਵਿੱਚ ਇਹ ਚੀਜ਼ ਨਹੀਂ ਹੈ ਕਿ ਜੀ ਦੁਪੱਟੇ ਖੋਲ ਦਿਓ, ਸਿਰਾਂ ਤੋਂ ਦੁਪੱਟੇ ਲਾਹ ਦਿਓ, ਕੱਪੜੇ ਐਸੇ ਪਾਓ ਕਿ ਸਾਰੀਆਂ ਬਾਹਾਂ ਨਾ ਨਜ਼ਰ ਆਉਣ, ਠੀਕ ਹੈ ਜੀ, ਗਲੇ ਐਸੇ ਪਾ ਲਓ, ਠੀਕ ਹੈ, ਇੱਥੋਂ ਗਲੇ ਨਜ਼ਰ ਆਉਣ, ਠੀਕ ਹੈ। ਯਾਰ, ਇਹ ਚੀਜ਼ ਅੱਲਾ ਦੇ ਬੰਦੇ ਕਿੱਧਰ ਨੂੰ ਟੁਰਦੇ ਜਾ ਰਹੇ ਹੋ? ਠੀਕ ਹੈ, ਠੀਕ ਹੈ, ਵੀਡੀਓ ਹੈ, ਠੀਕ ਹੈ, ਅਸੀਂ ਚਲੋ ਹਾਸਾ ਮਜ਼ਾਕ ਕਰਦੇ ਹਾਂ, ਬਟ ਇਹ ਵੇ ਕਿ ਯਾਰ ਇਹ ਹੁਣ ਦੇਖੋ ਕਿ ਉਹ ਕੀ ਕੀ ਕੰਮ ਛੱਤ ਦੇ ਉੱਤੇ ਕੱਪੜੇ ਲਾਉਂਦੀ ਵੀ ਤੂੰ ਜੋ ਜੋ ਲਾਉਣੀ ਵੀ ਹੈ, ਤੂੰ ਖਸਮੇ ਲਾ ਲਾ ਤੇ ਤੂੰ ਆਪਣਾ ਵੀਡੀਓ ਬਣਾਉਣ ਨੂੰ ਤੂੰ ਇਸ ਚੀਜ਼ ਦੀ ਵੀਡੀਓ ਨਾ ਬਣਾ, ਠੀਕ ਹੈ,
ਕਈ ਵਰਡਿੰਗ ਉਹਨਾਂ ਨੇ ਵਿੱਚ ਬੜੀ ਅਜੀਬ ਜਿਹੀ ਯੂਜ਼ ਕੀਤੀ। ਵੀਡੀਓ ਨਾ ਬਣਾਓ ਤੁਸੀਂ, ਨਾ ਬਣਾਓ ਤੁਸੀਂ ਵੀਡੀਓ। ਮਤਲਬ ਇਹ ਚੀਜ਼ ਹੈ ਕਿ ਕੋਈ ਤਹਿਜ਼ੀਬ ਦੇ ਦਾਇਰੇ 'ਚ ਰਹਿ ਕੇ ਵੀਡੀਓਜ਼ ਬਣਾਉਣੀਆਂ ਚਾਹੀਦੀਆਂ ਨੇ। ਇੰਨਾ ਵੀ ਨਹੀਂ ਆਪਣੇ ਆਪ ਨੂੰ ਇਸ ਜਗ੍ਹਾ ਤੇ ਸੁੱਟ ਲੈਣਾ ਕਿ ਜਿੱਥੋਂ ਤੁਸੀਂ ਅੱਗੇ ਜਾ ਕੇ ਤੁਸੀਂ ਮੂੰਹ ਨਾ ਵਿਖਾ ਸਕੋ।
ਕਿ ਵੀਡੀਓ ਦੀ ਖਾਤਰ ਤੁਸੀਂ ਹਾਂ,
ਵਾਹ, ਇਸ ਦੁਨੀਆ ਤੇ ਨਹੀਂ, ਤੁਸੀਂ ਉਸ ਰੱਬ ਨੂੰ ਵੀ ਜਾ ਕੇ ਮੂੰਹ ਵਿਖਾਣਾ ਵਾ। ਇਸ ਵਜ੍ਹਾ ਤੋਂ ਪਹਿਨਾਵਾ ਇਹ ਗੱਲ ਨਹੀਂ ਹੈ, ਅਸੀਂ ਇਸ ਚੀਜ਼ ਦੇ ਉੱਤੇ ਨਹੀਂ, ਅਸੀਂ ਆਪ ਬੜੇ ਬਰੋਡ ਮਾਈਂਡਡ ਆ।
ਡੈਫੀਨਿਟਲੀ, ਬਿਲਕੁਲ ਸਹੀ ਗੱਲ
ਹਰ ਤਰ੍ਹਾਂ ਦੇ ਸ਼ਲਵਾਰ ਕਮੀਜ਼ ਅਸੀਂ ਪਾਉਂਦੇ ਆ। ਵੀ ਕਹੋ ਕਿ ਘਰ 'ਚ ਸਾਡੇ ਇੰਝ ਦਾ ਨਹੀਂ ਮਾਹੌਲ ਹੈ ਕਿ ਅਸੀਂ ਪੈਂਟਾਂ ਸ਼ਰਟਾਂ ਜੀਨਸ ਜੂਨਸ ਪਾਈਏ, ਲੇਕਿਨ ਅਗਰ ਅਸੀਂ ਕਿਤੇ ਫਿਰਨ ਤੁਰਨ ਜਾਈਏ ਜਾਂ ਅਸੀਂ ਕਿਤੇ ਆਊਟਿੰਗ ਵਗੈਰਾ ਤੇ ਜਾਂਦੇ ਹਾਂ, ਆਪਣੇ ਹਸਬੈਂਡ ਸਾਡੇ ਨਾਲ ਹੁੰਦੇ, ਬੰਦੇ ਸਾਡੇ ਨਾਲ ਹੁੰਦੇ ਨੇ ਆਪਣੇ, ਪਰ ਅਸੀਂ ਪਾ ਵੀ ਲੈਂਦੇ ਹਾਂ ਇਹਦੇ ਵਿੱਚ।
ਯਾਰ। ਹਾਂ, ਪਰ ਇੱਕ ਨਾ ਚਲੋ ਲਿਮਟ,
ਪਰ ਇਹ ਕਿ ਉਹ ਵੀ ਐਸਾ ਹੁੰਦਾ ਕਿ ਉਹਦੇ ਵਿੱਚ ਤੁਹਾਡਾ ਜਿਸਮ ਨਹੀਂ ਨਜ਼ਰ ਆਉਂਦਾ ਨਾ।
ਇੱਕ ਲਿਮਟ ਦੇ ਦਾਇਰੇ 'ਚ ਰਹਿ ਕੇ ਨਾ, ਠੀਕ ਹੈ, ਤੁਸੀਂ ਘਰ ਵੀ ਪਾਣੇ ਨੇ ਨਾ, ਘਰ ਵੀ ਪਾਣੇ ਨੇ, ਠੀਕ ਹੈ, ਇੱਕ ਲਿਮਟ ਦਾ ਦਾਇਰਾ ਹੋਵੇ ਯਾਰ, ਠੀਕ ਹੈ ਜੀ।
ਫੈਸ਼ਨ ਕਰੋ, ਸਾਰਾ ਕੁਝ ਕਰੋ।
ਕਹਿੰਦੇ ਨੇ ਜਦੋਂ ਆਪਣਾ ਲਿਮਿਟੇਸ਼ਨ ਤੁਸੀਂ ਕ੍ਰਾਸ ਕਰੋਗੇ ਨਾ, ਉਹ ਕ੍ਰਾਸ ਕੀ ਹੁੰਦੀ ਹੈ ਵੀ ਬਾਹਾਂ ਪੂਰੀਆਂ ਨੰਗੀਆਂ, ਠੀਕ ਹੈ ਜੀ, ਕੱਪੜੇ ਇਸ ਤਰ੍ਹਾਂ ਦੇ ਪਾਣੇ ਨੇ ਕਿ ਸਮਝ ਲਓ ਕਿ ਜਿਵੇਂ ਪਾਏ ਨਹੀਂ ਹੈ, ਠੀਕ ਹੈ ਜੀ। ਯਾਰ ਇਹ ਚੀਜ਼ ਔਰਤ ਨੂੰ ਇਹ ਚੀਜ਼ ਜ਼ੇਬ ਨਹੀਂ ਦਿੰਦਾ, ਠੀਕ ਹੈ।
ਬਿਲਕੁਲ, ਉਹ ਚੀਜ਼ ਥੋੜੀ ਜਿਹੀ ਅਵੋਇਡ ਕਰਨਾ ਚਾਹੀਦਾ। ਬਿਲਕੁਲ।
ਔਰਤ ਦਾ ਜਿਹੜਾ ਹੁਸਨ ਹੁੰਦਾ ਉਹਨਾਂ ਦੇ ਕੱਪੜੇ ਹੁੰਦੇ ਨੇ ਕਿ ਯਾਰ ਸਿਰ ਢੱਕਿਆ, ਠੀਕ ਹੈ, ਅਗਲਾ ਬੰਦਾ ਵੇਖਣ ਵਾਲਾ ਵੀ ਕਹਿੰਦਾ ਕਿ ਯਾਰ ਵੇਖੋ ਕਿੱਡੀ ਸੰਸਕਾਰੀ ਹੈ, ਠੀਕ ਹੈ ਜੀ। ਅਗਲੇ ਮਾਂ ਪਿਓ ਨੇ ਇਹਨੂੰ ਸੰਸਕਾਰ ਦੇ ਦਿੱਤੇ ਹੋਏ ਨੇ। ਵੱਡਾ ਆਵੇ ਸਿਰ ਆਪਣਾ ਢੱਕ ਲਓ। ਇੱਥੇ ਤੇ ਵੀਡੀਓ ਬਣਾਉਂਦੇ ਪਏ ਨੇ, ਇੰਜ ਸ਼ੁਰੂ ਕੀਤਾ ਤੇ ਆਹ ਕੀਤਾ ਤੇ ਆਹ ਕਰੀਏ, ਆਹ ਕਿਹਦੇ ਨਾਲ, ਭਾਈ ਤੋਬਾ ਯਾਰ, ਕੀ ਹੈ?
ਮਤਲਬ ਵੀਡੀਓ ਵੀ ਬਣਾਵੋ, ਲੇਕਿਨ ਇਹ ਕਿ ਕਿਸੇ ਉਹਦੇ ਵਿੱਚ ਰਹਿ ਕੇ ਕਿ ਤੁਹਾਨੂੰ ਲੱਗੇ ਕਿ ਤੁਹਾਡਾ ਜਿਹੜਾ ਪਹਿਨਾਵਾ ਵੀ ਕਿਸੇ ਨੂੰ ਦੂਸਰੇ ਨੂੰ ਵੇਖ ਕੇ ਕੋਈ ਅੱਛਾ ਲੱਗੇ, ਕੋਈ ਉਹਨੂੰ ਅਡਾਪਟ ਕਰੇ ਕਿ ਬਈ ਆ ਵੇਖੋ, ਆਹ ਚੀਜ਼ ਹੈ ਨਾ, ਉਸ ਬੰਦੇ ਨੇ ਕੀਤੀ, ਸਾਨੂੰ ਵੀ ਇਹ ਚੀਜ਼ ਕਰਨੀ ਚਾਹੀਦੀ ਹੈ।
ਲਿਮਟ ਦੇ ਵਿੱਚ ਰਹਿ ਕੇ ਬਣਾਓ। ਹਾਂ ਬਿਲਕੁਲ, ਥੋੜ ਪੂੰਜੀ ਵਾਲੇ ਕੰਮ ਕਰਦੇ ਪਏ ਨੇ, ਥੋੜ ਪੂੰਜੀ ਵਾਲੇ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੇ ਕਰਿਓ।
ਤੇ ਸਾਡੇ ਵੱਲੋਂ ਸਾਰਿਆਂ ਨੂੰ ਕੀ ਪਤਾ ਕੋਸ਼ਿਸ਼ ਕਰਾਂਗੇ, ਕਿਉਂਕਿ ਕੱਲ ਸਾਡੀ ਈਦ ਹੈ, ਕੱਲ ਈਦ ਹੈ ਤੇ ਕੋਸ਼ਿਸ਼ ਕਰਾਂਗੇ ਕਿ ਵੀਡੀਓ ਬਣਾਈਏ, ਠੀਕ ਹੈ,
ਕੱਲ ਸਾਡੀ ਈਦ ਹੈ। ਭਾਵੇਂ ਥੋੜਾ ਜਿਹਾ ਵੀਡੀਓਜ਼ ਦੇ reaction ਨਾ ਦਾਂਗੇ, ਉਂਝ ਆਪਣਾ ਥੋੜਾ ਜਿਹਾ ਫੈਮਿਲੀ ਦੇ ਨਾਲ ਕਲਿੱਪ ਬਣਾ ਕੇ ਪਾ ਦਾਂਗੇ ਕਿ ਭਈ ਆਹ ਸਾਡੀ ਈਦ ਦੀ ਤਿਆਰੀ ਆ।
ਠੀਕ ਹੈ। ਪਰ ਇਹ ਵੀ ਕਿ ਸਾਰੇ ਭੈਣ ਭਰਾਵਾਂ ਨੂੰ ਜਿਹੜੇ ਬਾਹਰ ਨੇ, ਚੜ੍ਹਦੇ Punjab 'ਚ, ਲਹਿੰਦੇ Punjab 'ਚ, ਜਿੱਥੇ ਜਿੱਥੇ ਵੀ ਸਾਡੇ ਭੈਣ ਭਰਾ ਨੇ, ਸਾਰਿਆਂ ਨੂੰ ਬੱਕਰਾ ਈਦ ਮੁਬਾਰਕ, ਵੱਡੀ ਈਦ ਮੁਬਾਰਕ।
ਹਾਂਜੀ, ਇਹ ਸਾਡੀ ਵੱਡੀ ਵੱਡੀ ਈਦ ਹੈ।
ਇਹਨੂੰ ਬੱਕਰਾ ਈਦ ਵੀ ਕਹਿੰਦੇ ਨੇ, ਵੱਡੀ ਈਦ ਵੀ ਕਹਿੰਦੇ ਨੇ, ਠੀਕ ਹੈ। ਤੇ ਅੱਜ ਸਮਝ ਲਓ ਕਿ ਹੈਗੀ ਚਾਂਦ ਰਾਤ, ਅੱਜ 6 ਤਰੀਕ ਹੈ ਨਾ, ਅੱਜ ਚਾਂਦ ਰਾਤ ਤੇ ਕੱਲ 7 ਤਰੀਕ ਹੈ, ਕੱਲ ਈਦ ਹੈ, ਠੀਕ ਹੈ।
ਹਾਂਜੀ। ਹਾਂਜੀ, ਕੱਲ ਈਦ ਉਲ ਇਜ਼ਹਾ, ਮਤਲਬ ਛੋਟੀ ਈਦ, ਈਦ ਉਲ ਫਿਤਰ ਹੈ, ਈਦ ਉਲ ਇਜ਼ਹਾ।
ਔਰ ਕਈ ਵੀਰਿਆਂ ਦੇ, ਇੱਕ ਦੋ ਵੀਰਿਆਂ ਦੇ ਨਾ ਆਪਣਾ ਮੈਨੂੰ ਆਪਣਾ ਮੈਸੇਜ ਵੀ ਆਏ ਸੀਗੇ ਕਿ ਵੀਰ ਜੀ ਐਡਵਾਂਸ ਈਦ ਮੁਬਾਰਕ ਹੈ।
ਹਾਂ,
ਮੈਂ ਖੈਰ ਮੁਬਾਰਕ ਜੀ ਜਿਹਨੇ ਜਿਹਨੇ ਕਿਹਾ, ਔਰ ਆਪਣਾ ਸਾਡੇ ਵੱਲੋਂ ਸਾਰਿਆਂ ਨੂੰ ਈਦ ਮੁਬਾਰਕ, ਕਿਉਂਕਿ ਅਸੀਂ ਤੁਹਾਨੂੰ ਨਾ ਤੇ ਉਹ ਵੀਵਰ ਸਮਝਦੇ ਹਾਂ, ਨਾ ਮਤਲਬ ਅਸੀਂ ਇਹੀ ਸਮਝਦੇ ਹਾਂ ਕਿ ਯਾਰ ਸਾਡੇ ਭੈਣ ਭਰਾ ਨੇ।
ਈਦ ਮੁਬਾਰਕ। ਕਿਉਂਕਿ ਤੁਸੀਂ ਸਾਨੂੰ ਜਿੰਨਾ ਪਿਆਰ ਦਿੰਦੇ ਹੋ ਨਾ, ਸਾਨੂੰ ਦਿਲ ਤੋਂ ਇੱਜ਼ਤ ਦਿੰਦੇ ਹੋ, ਸਤਿਕਾਰ ਦਿੰਦੇ ਹੋ।
ਬਿਲਕੁਲ
ਖਾਸ ਤੌਰ ਤੇ ਬਹੁਤ ਭੈਣ ਭਰਾ ਐਸੇ ਨੇ ਜਿਹੜੇ ਸਾਨੂੰ ਬਹੁਤ ਪਿਆਰ ਕਰਦੇ ਨੇ ਤੇ ਅਸੀਂ ਵੀ ਉਹਨਾਂ ਨੂੰ ਆਪਣੇ ਫੈਮਿਲੀ ਦਾ ਮੈਂਬਰ ਹੀ ਸਮਝਦੇ ਹਾਂ, ਉਹਨਾਂ ਨੂੰ ਆਪਣੇ ਭੈਣ ਭਰਾਵਾਂ ਤਰ੍ਹਾਂ ਸਮਝਦੇ ਹਾਂ ਤੇ ਇਸ ਕਰਕੇ ਅਸੀਂ ਸੋਚਿਆ ਕਿ ਤੁਹਾਡੇ ਨਾਲ ਵੀ ਆਪਣੀ ਹਰ ਚੀਜ਼ ਸ਼ੇਅਰ ਕਰੀਏ।
ਬਿਲਕੁਲ ਬਿਲਕੁਲ।